ਜਿਹੜੀਆਂ ਖਬਰਾਂ ਟੋਰਾਂਟੋ ਸਾਈਡ ਤੋਂ ਆ ਰਹੀਆਂ ਨੇ, ਕੋਈ ਬਹੁਤੀਆਂ ਵਧੀਆ ਨਹੀਂ ਆ ਰਹੀਆਂ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਪੰਜ ਪੰਜ ਲੱਖ ਡਾਲਰ ਤੱਕ ਦੀ ਕੀਮਤ ਜਿਹੜੀ ਘਰ ਦੀ ਘਟ ਚੁੱਕੀ ਹੈ।
ਮੇਰੇ ਟੇਬਲ ਤੇ ਇਸ ਵੇਲੇ ਫਾਈਲਾਂ ਪਈਆਂ ਨੇ ਜਿਨ੍ਹਾਂ ਨੇ ਸਾਢੇ ਤਿੰਨ ਮਿਲੀਅਨ ਡਾਲਰ ਦਾ ਘਰ ਬੁੱਕ ਕੀਤਾ ਸੀਗਾ ਔਰ ਆਲਮੋਸਟ ਅੱਠ ਸੌ ਹਜ਼ਾਰ ਡਾਊਨ ਪੇਮੈਂਟ ਦਿੱਤੀ ਹੋਈ ਹੈ ਔਰ ਉਹ ਘਰ ਛੱਡਣ ਨੂੰ ਤਿਆਰ ਹੈ। ਹੁਣ ਇਸ ਵੇਲੇ ਸਪੈਸ਼ਲੀ ਤੇਈ ਐਂਡ ਚੌਵੀ ਸਟਾਰਟ ਦੇ ਵਿੱਚ ਇਸ ਵੇਲੇ ਢੇਰ ਲੱਗਾ ਹੋਇਆ ਜਿਹੜੀਆਂ ਕਿ ਕਲੋਜ਼ਿੰਗ ਆ ਰਹੀਆਂ। ਹੁਣ ਕਲੋਜ਼ਿੰਗ ਹੋ ਨਹੀਂ ਰਹੀਆਂ। You will be surprised to see this ਕਿ ਬਿਲਡਰ ਖੁਦ ਹੁਣ ਕਹਿ ਰਿਹਾ ਹੈ ਕਿ ਮੈਂ ਪੰਜ ਲੱਖ ਡਾਲਰ ਜਾਂ ਪੰਜਾਹ ਹਜ਼ਾਰ ਜਾਂ ਲੱਖ, ਦੋ ਲੱਖ, ਜਿਹੋ ਜਿਹੀ ਪਾਕਟ ਹੈਗੀ ਹੈ, ਮੈਂ ਇਹਨੂੰ ਘਟਾਉਣ ਨੂੰ ਤਿਆਰ ਹਾਂ, ਤੁਸੀਂ ਕਲੋਜ਼ਿੰਗ ਕਰਾ ਲਓ। ਸੋ ਮੈਂ ਤੇ ਜਦੋਂ ਵੀ ਕੋਈ ਬੰਦਾ ਵੀ ਬੈਠਦੇ ਨੇ ਸਾਡੇ ਕੋਲ, ਹੁਣ ਜੇ ਮੈਂ ਛੋਟਾ ਜਿਹਾ ਆਪਣੀ, ਸਾਡੀ ਤਾਂ ਆਪਣੀ ਛੋਟੀ ਜਿਹੀ ਕੰਪਨੀ ਹੈ, ਪਿਛਲੇ ਮਹੀਨੇ ਅਸੀਂ ਵੀਹ ਘਰ ਬੈਂਕਰਪਟ ਕੀਤੇ ਹੈ। Can you believe it? I can't even think about this. ਯਕੀਨ ਕਰਨਾ, ਕਿਸੇ ਵੇਲੇ ਮੈਂ ਜਦੋਂ ਕਲਾਇੰਟ ਦੇ ਨਾਲ ਬੈਠਾ ਹੁੰਦਾ ਹੈ, ਮੇਰਾ ਆਪਣਾ ਦਿਲ ਦੁਖਦਾ ਹੈ ਕਿ ਭਾਈ ਤੂੰ ਕੀ ਕਰ ਬੈਠਾ। ਪਰ ਹੁਣ ਮਜਬੂਰੀ ਹੈ, you have to find out something, what to do and how to do. ਜਿੰਨੇ ਕ੍ਰੈਡਿਟ ਕਾਰਡ ਸੀ, ਜਿੰਨੀਆਂ ਲਾਈਨ ਆਫ ਕ੍ਰੈਡਿਟ ਸੀਗੀਆਂ, ਉਹ ਇਸ ਵੇਲੇ ਸਾਰੀਆਂ ਫੁੱਲ ਹੋ ਚੁੱਕੀਆਂ ਨੇ। ਉਹਨਾਂ ਕੋਲ ਪੈਸਾ ਨਹੀਂ ਹੈ। ਕੀ ਉਹਨਾਂ ਨੇ ਗਲਤੀ ਕੀਤੀ? ਨਹੀਂ। ਹਰ ਬੰਦੇ ਦੀ ਕੋਸ਼ਿਸ਼ ਸੀ ਕਿ ਮੈਂ ਘਰ ਨੂੰ ਬਚਾ ਲਾਂ ਕਿਸ ਤਰ੍ਹਾਂ। ਹੁਣ ਬਚਾਉਣ ਲਈ ਪੈਸਾ ਚਾਹੀਦਾ ਹੈ ਔਰ ਜੇ ਪੈਸਾ ਚਾਹੀਦਾ ਹੈ ਤੇ you can imagine where the money is coming from. ਹੁਣ ਇੰਟਰਸਟ ਰੇਟ ਦੀ ਜੇ ਮੈਂ ਗੱਲ ਕਰਾਂ, ਮੈਂ ਆਪਣਾ ਮੈਂ ਓਪਨਲੀ ਕਹਿ ਰਿਹਾ, ਜਦੋਂ ਮੈਂ ਪਹਿਲੋਂ ਆਪਣਾ ਕੌਂਡੋ ਲਿਆ ਸੀਗਾ, ਮੈਂ ਅਠਾਰਾਂ ਪਰਸੈਂਟ ਇੰਟਰਸਟ ਤੇ ਲਿਆ ਸੀਗਾ। ਹੁਣ ਕਿੱਥੇ ਅਠਾਰਾਂ ਪਰਸੈਂਟ, ਕਿੱਥੇ ਅਸੀਂ ਅੱਜ ਬੈਠੇ ਹਾਂ। ਪਰ ਸਾਡੇ ਕੋਲ ਇਹ ਵੀ ਅਫੋਰਡੇਬਿਲਟੀ ਨਹੀਂ ਹੈ ਕਿਉਂਕਿ ਸਾਡਾ ਜਿਹੜਾ ਡਾਲਰ ਹੈ ਉਹ ਸ਼ਰਿੰਕ ਕਰ ਗਿਆ। ਪਰ ਜਿਨ੍ਹਾਂ ਲੋਕਾਂ ਨੇ ਪਿਛਲੇ ਦੋ ਸਾਲਾਂ 'ਚ ਘਰ ਲਏ ਨੇ ਡੇਢ ਮਿਲੀਅਨ, ਦੋ ਮਿਲੀਅਨ, ਤਿੰਨ ਮਿਲੀਅਨ ਦੇ, ਉਹਨਾਂ ਦੇ ਵਿੱਚ ਤੇ ਵਾਕਈ ਜਿਹੜਾ ਪੈਸਾ ਟੁੱਟਿਆ, ਉਹਨੇ ਉਹਨਾਂ ਦਾ ਲੱਕ ਭੰਨਤਾ। ਹੁਣ ਉਹ ਜਿਹੜਾ ਲੱਕ ਭੰਨਿਆ ਗਿਆ ਹੈ, ਉਹਨੂੰ ਕੌਣ ਠੀਕ ਕਰ ਸਕਦਾ? ਨੋਬਡੀ। ਔਰ ਹੁਣ ਇਸ ਵੇਲੇ ਪੋਜੀਸ਼ਨ ਇਹ ਹੈ ਕਿ ਜਿਹੜਾ ਅਸੀਂ ਲਾਇਆ ਸੀ ਉਹ ਤੇ ਗਵਾ ਹੀ ਬੈਠੇ ਹਾਂ। ਹੁਣ ਤੇ ਅਸੀਂ ਇਹ ਸੋਚ ਰਹੇ ਹਾਂ ਕਿ ਜਿਹੜਾ ਮੇਰੇ ਕੋਲ ਥੋੜਾ ਬਹੁਤ ਬਚਿਆ ਹੈ, ਇਹਨੂੰ ਮੈਂ ਕਿਵੇਂ ਬਚਾਵਾਂ। ਸੋ ਇਸ ਸਿਲਸਿਲੇ 'ਚ ਆ ਕੇ ਸਿਵਾਏ ਬੈਂਕਰਪਸੀ ਦੇ ਕੋਈ ਚਾਰਾ ਨਹੀਂ ਹੁੰਦਾ ਮਾਰਗੇਜ ਨੂੰ ਤੋੜਨ ਦਾ। ਸੋ ਇਸ ਵੇਲੇ ਸਾਰੇ ਲੋਕ ਇਹਦਾ ਸਹਾਰਾ ਲੈ ਰਹੇ ਨੇ। ਕੀ ਇਹ ਗਲਤ ਹੈ? ਨਹੀਂ, ਗਲਤ ਦੀ ਨਹੀਂ ਗੱਲ ਹੈਗੀ। ਜਦੋਂ ਮੇਰੀ ਅਫੋਰਡੇਬਿਲਟੀ ਹੈ ਨਹੀਂ, ਇਸ ਤੋਂ ਪਹਿਲਾਂ ਕਿ ਮੈਂ ਸੁਸਾਈਡਲ ਜੇ ਆਪਣੇ ਅੰਦਰ ਇਮੋਸ਼ਨਸ ਪੈਦਾ ਕਰਾਂ ਕਿ ਮੈਂ ਆਪਣੇ ਆਪ ਨੂੰ ਮੁਕਾ ਲਾਂ, ਇਹਦੇ ਨਾਲੋਂ ਬਿਹਤਰ ਹੈ ਕਿ ਆਪਣੇ ਆਪ ਨੂੰ ਸੈਟਲ ਕਰ ਲਓ।
ਇਹ ਤੁਸੀਂ ਅਗੇਨ ਬੜੀ ਇੱਕ ਇੰਪੋਰਟੈਂਟ ਗੱਲ ਕਹੀ, ਕਿਉਂਕਿ ਲਫ਼ਜ਼ ਜਿਹੜਾ ਹੈ ਨਾ ਜੀ, ਇਹ ਬੜਾ ਦਿਲ ਨੂੰ ਟੁੰਬਦਾ ਹੈ, ਬੈਂਕਰਪਸੀ। ਬਟ ਇੱਥੇ ਕੀ ਤੁਹਾਡੀ ਸਲਾਹ ਹੋਏਗੀ ਲੋਕਾਂ ਨੂੰ? ਕਿਉਂਕਿ if everything is gone out of hand and but still ਆਪਣੇ ਆਪ ਨੂੰ ਜ਼ਿੰਦਾ ਰਹਾਂਗੇ ਤੇ ਕੱਲ੍ਹ ਨੂੰ ਕੁਝ ਵੀ ਕਰ ਸਕਦੇ ਹਾਂ, ਪਰ ਇਹ ਹਾਲਾਤਾਂ ਤੋਂ ਬਾਹਰ ਨਿਕਲਣ ਵਾਸਤੇ ਅਖੀਰ ਵਿੱਚ ਤੁਹਾਡਾ ਕੀ ਮੈਸੇਜ ਹੋਏਗਾ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ Arvider SIngh Kalsi ਜੀ ਨਾਲ, ਅਤੇ ਜਿਸ ਵਿਸ਼ੇ ਤੇ ਅਸੀਂ ਗੱਲਬਾਤ ਕਰਨੀ ਹੈ, ਇੱਕ ਚਿੰਤਾ ਦਾ ਵਿਸ਼ਾ ਹੈ, ਖਾਸ ਤੌਰ ਤੇ ਕੈਨੇਡੀਅਨਸ ਵਾਸਤੇ ਅਤੇ ਖਾਸ ਤੌਰ ਤੇ ਆਪਣੇ ਭਾਈਚਾਰੇ ਵਾਸਤੇ। ਬਹੁਤ ਸਾਰੇ ਸਾਡੀ ਕਮਿਊਨਿਟੀ 'ਚ ਲੋਕਾਂ ਨੇ ਇਨਵੈਸਟ ਕੀਤਾ ਰੀਅਲ ਅਸਟੇਟ ਦੇ ਵਿੱਚ, ਪਰ ਹੁਣ ਜਿਹੜੀਆਂ ਖਬਰਾਂ ਟੋਰਾਂਟੋ ਸਾਈਡ ਤੋਂ ਆ ਰਹੀਆਂ ਨੇ, ਕੋਈ ਬਹੁਤੀਆਂ ਵਧੀਆ ਨਹੀਂ ਆ ਰਹੀਆਂ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਪੰਜ ਪੰਜ ਲੱਖ ਡਾਲਰ ਤੱਕ ਦੀ ਕੀਮਤ ਜਿਹੜੀ ਘਰ ਦੀ ਘਟ ਚੁੱਕੀ ਹੈ, ਅਤੇ ਖਾਸ ਤੌਰ ਦੇ ਉੱਤੇ ਹੁਣ ਜੁਲਾਈ ਚੌਵੀ ਨੂੰ ਇੰਟਰਸਟ ਰੇਟ ਵਿੱਚ ਬਾਰੇ ਬੈਂਕ ਆਫ ਕੈਨੇਡਾ ਨੇ ਫੈਸਲਾ ਲੈਣਾ ਹੈ। ਪਹਿਲਾਂ ਜੂਨ ਮਹੀਨੇ ਦੇ ਵਿੱਚ ਪੁਆਇੰਟ ਦੋ ਪੰਜ ਬੇਸ ਪੁਆਇੰਟਸ ਘਟਾਏ ਗਏ ਸਨ ਤੇ ਕਿਹਾ ਜਾ ਰਿਹਾ ਸੀ ਕਿ ਮਾਰਕੀਟ ਵਿੱਚ ਕੁਝ ਨਾ ਕੁਝ ਬਿਹਤਰ ਦੇਖਣ ਨੂੰ ਮਿਲੇਗਾ, ਬਟ ਕੀ ਹੋਇਆ ਹੈ? ਹਾਲ ਹੀ ਵਿੱਚ ਇੱਕ ਰਿਪੋਰਟ ਵੀ ਆਈ ਜਿਸ ਵਿੱਚ ਕਿਹਾ ਗਿਆ ਕਿ ਛੱਬੀ ਹਜ਼ਾਰ ਯੂਨਿਟਸ ਜਿਹੜੀਆਂ ਹੈਗੀਆਂ ਨੇ, ਪਿਛਲੇ ਦਸ ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਇਨਵੈਂਟਰੀ ਜਿਹੜੀ ਇਸ ਸਮੇਂ ਮਾਰਕੀਟ ਵਿੱਚ ਵੇਖਣ ਨੂੰ ਮਿਲ ਰਹੀ ਹੈ। It's a buyer's market, but buyers ਵੀ ਕੀ ਕਰਨ, ਉਹਨਾਂ ਦੀ ਮਾਰਗੇਜਸ ਅਪਰੂਵ ਨਹੀਂ ਹੋ ਰਹੀਆਂ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜੀ, ਇਸ ਵਿੱਚ ਆਓ ਗੱਲਬਾਤ ਕਰਕੇ ਵਿਸਥਾਰ ਨਾਲ ਜਾਣਕਾਰੀ ਲੈਣੇ Arvinder Kalsi ਜੀ ਤੋਂ ਕਿ ਕੀ ਕੁਝ ਚੱਲ ਰਿਹਾ ਹੈ, ਤੇ ਜਿਸ ਤਰ੍ਹਾਂ ਇਹ ਹਮੇਸ਼ਾ ਹੀ ਐਡਵਾਈਸ ਕਰਦੇ ਨੇ ਤੇ ਕਹਿੰਦੇ ਨੇ ਜੀ ਹਮੇਸ਼ਾ ਹੀ ਉਨਾ ਹੀ ਪੈਰ ਪਸਾਰੋ ਜਿੰਨਾ ਕਿ ਤੁਹਾਡੀ ਚੱਦਰ ਹੈਗੀ ਏ, ਪਰ ਕਈ ਲੋਕਾਂ ਨੇ ਪੈਰ ਜ਼ਿਆਦਾ ਪਸਾਰ ਲਏ। ਹੁਣ ਕੀ ਕੀਤਾ ਜਾ ਸਕਦਾ ਹੈ, ਇਹਨਾਂ ਸਾਰੇ ਇਸ਼ੂਜ਼ ਤੇ ਗੱਲਬਾਤ ਕਰਦੇ ਹਾਂ। Arvinder Kalsi ਜੀ, ਜੀ ਆਇਆਂ ਨੂੰ, welcome to the program.
Harpreet ji, thanks for having me and ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ ਤੇ ਆਦਾਬ ਜੀ।
Thank you ਜੀ। ਐਜ਼ ਅ ਫਾਈਨੈਂਸ਼ੀਅਲ ਐਡਵਾਈਜ਼ਰ ਜੀ, ਤੁਸੀਂ ਜੋ ਕੁਝ ਦੇਖ ਰਹੇ ਹੋ ਤੇ ਰੀਅਲ ਅਸਟੇਟ ਮਾਰਕੀਟ ਦੇ ਉੱਤੇ ਅੱਜ ਅਸੀਂ ਫੋਕਸ ਕਰ ਰਹੇ ਹਾਂ, so please let us know what is happening. ਕੀ ਕਾਰਨ ਹੋ ਗਿਆ ਕਿ ਪੰਜ ਲੱਖ ਡਾਲਰ ਤੱਕ ਤੱਕ ਕੀਮਤਾਂ ਜਿਹੜੀਆਂ ਨੇ ਥੱਲੇ ਚਲੀ ਗਈਆਂ ਨੇ ਕਈ ਥਾਵਾਂ ਦੇ ਉੱਤੇ?
ਅਹ ਬਿਲਕੁਲ ਹਰਪ੍ਰੀਤ ਜੀ, it's never seen before. ਨਾ ਇਮੇਜਿਨ ਅਸੀਂ ਕਰ ਸਕਦੇ ਸੀ ਤੇ ਨਾ ਹੀ ਇਹੋ ਜਿਹਾ ਹਾਲਾਤ ਸੀਗੇ ਕਿ ਸ਼ਾਇਦ ਇੰਜ ਦੀ ਬਣੇ ਨੌਬਤ ਆਵੇ। ਪਰ ਜੋ ਹਾਲਾਤ ਇਸ ਵੇਲੇ ਸਪੈਸ਼ਲੀ ਸਾਡੇ ਏਰੀਆ 'ਚ ਹੈਗੇ ਨੇ, ਓਨਟਾਰੀਓ ਦੇ ਵਿੱਚ ਹੈਗੇ ਨੇ, they are so alarming. ਜਿਵੇਂ ਤੁਸੀਂ ਕਿਹਾ, ਇਹ ਪੰਜ ਲੱਖ ਦੀ ਗੱਲ ਨਹੀਂ ਹੈਗੀ। ਮੇਰੇ ਟੇਬਲ ਤੇ ਇਸ ਵੇਲੇ ਫਾਈਲਾਂ ਪਈਆਂ ਨੇ ਜਿਨ੍ਹਾਂ ਨੇ ਸਾਢੇ ਤਿੰਨ ਮਿਲੀਅਨ ਡਾਲਰ ਦਾ ਘਰ ਬੁੱਕ ਕੀਤਾ ਸੀਗਾ ਔਰ ਆਲਮੋਸਟ ਅੱਠ ਸੌ ਹਜ਼ਾਰ ਡਾਊਨ ਪੇਮੈਂਟ ਦਿੱਤੀ ਹੋਈ ਹੈ ਔਰ ਉਹ ਘਰ ਛੱਡਣ ਨੂੰ ਤਿਆਰ ਹੈ। ਸੋ ਕਹਿਣ ਦਾ ਮਤਲਬ, ਰਾਈਟ now ਹਰ ਬੰਦਾ ਕੋਸ਼ਿਸ਼ ਇਹ ਕਰ ਰਿਹਾ ਹੈ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਇਹ ਚੋਂ ਨਿਕਲ ਜਾ। ਪਰ ਤੁਹਾਨੂੰ ਪਤਾ, ਜਦੋਂ ਇੱਕ ਵਾਰੀ ਕੰਟਰੈਕਟ ਸਾਈਨ ਕੀਤਾ ਹੋਵੇ, ਉਹ ਚੋਂ ਨਿਕਲਣਾ ਕੋਈ ਏਡਾ ਸੌਖਾ ਨਹੀਂ ਹੁੰਦਾ। ਔਰ ਸਭ ਤੋਂ ਵੱਡਾ, ਜਿਵੇਂ ਤੁਸੀਂ ਆਪਣੀ ਓਪਨਿੰਗ ਸਟੇਟਮੈਂਟ 'ਚ ਕਹੀ ਹੈ, it is not easy. Mortgages ਨਹੀਂ ਮਿਲ ਰਹੀਆਂ, ਲੋਕੀ ਕੁਆਲੀਫਾਈ ਨਹੀਂ ਕਰ ਰਹੇ ਔਰ ਇਹ ਜਿਹੜੇ ਸਾਰੇ ਫੈਕਟਰਸ ਨੇ, once combined together, it's a very very scary market.
ਜੀ, but is it just being felt right now in Ontario ਜਾਂ ਬਾਕੀ ਥਾਵਾਂ ਤੋਂ ਵੀ ਰਿਪੋਰਟਸ ਆ ਰਹੀਆਂ ਨੇ? ਕਿਉਂਕਿ ਤੁਸੀਂ ਤਾਂ ਸਾਰੇ ਕੈਨੇਡਾ ਭਰ ਵਿੱਚ ਲੋਕਾਂ ਨਾਲ ਡੀਲ ਕਰਦੇ ਹੋ। ਅ, ਕੀ ਲੋਕ ਸਾਰੇ ਕੈਨੇਡਾ ਭਰ ਵਿੱਚ ਇਸ ਚੀਜ਼ ਦਾ ਇੰਪੈਕਟ ਫੀਲ ਕਰ ਰਹੇ ਨੇ ਜਾਂ ਪਾਰਟਿਕੂਲਰ ਟੋਰਾਂਟੋ ਜਾਂ ਹੋਰ ਅਰਬਨ ਏਰੀਆਜ਼?
ਦੇਖੋ, ਗੱਲ ਇਹ ਜਿਹੜਾ ਟੋਰਾਂਟੋ ਏਰੀਆ ਨਾ, ਕਿਉਂਕਿ ਇੱਥੋਂ ਦੀ ਰੀਅਲ ਅਸਟੇਟ ਜਿਹੜੀ ਹੈ ਬੜੀ ਐਕਸਪੈਂਸਿਵ ਹੈ।
ਹੁਣ ਕੀ ਹੋ ਰਿਹਾ ਹੈ ਕਿ ਟੋਰਾਂਟੋ ਨੂੰ ਛੱਡ ਕੇ ਬਹੁਤ ਸਾਰੇ ਲੋਕ ਐਡਮਿੰਟਨ, ਕੈਲਗਰੀ, ਸੈਸਕਟੂਨ ਇੱਧਰਲੇ ਬੰਨੇ ਨੂੰ ਮਾਈਗ੍ਰੇਟ ਕਰ ਰਹੇ ਨੇ, ਕਿਉਂਕਿ ਕੰਪੇਅਰ ਕਰੀਏ ਟੋਰਾਂਟੋ ਦੀਆਂ ਜਾਂ ਓਨਟਾਰੀਓ ਦੇ ਵਿੱਚ, ਸਪੈਸ਼ਲੀ ਟੋਰਾਂਟੋ, ਬਰੈਂਪਟਨ, ਓਕਵਿਲ ਏਰੀਆ ਜਿਹੜਾ ਹੈ, ਇੱਥੋਂ ਦੇ ਰੇਟਸ ਨੂੰ ਕੰਪੇਅਰ ਕਰੋ ਤੇ ਸਾਰੇ ਨਾਲੋਂ ਇਸ ਵੇਲੇ ਜ਼ਿਆਦਾ ਨੇ। ਹੁਣ ਜਦੋਂ ਅਫੋਰਡੇਬਿਲਟੀ ਘਟੇ ਤੇ ਉਸ ਵੇਲੇ ਬੰਦਾ ਕਰੇ ਤੇ ਕੀ ਕਰੇ? ਸੋ ਇਸ ਲਈ ਇੱਧਰਲੇ ਬੰਨੇ ਤੇ ਫੀਲ ਹੋ ਰਿਹਾ ਹੈ। ਜਿਹੜਾ ਸਾਨੂੰ ਫੀਲਰ ਇਹ ਵੀ ਮਿਲਦੇ ਨੇ ਕਿ ਸ਼ਾਇਦ ਉੱਧਰਲੇ ਬੰਨੇ ਜੇ ਅਸੀਂ ਚਲੇ ਜਾਈਏ, ਵਿਨੀਪੈਗ ਚਲੇ ਜਾਈਏ, ਅਸੀਂ ਐਡਮਿੰਟਨ ਚਲੇ ਜਾਈਏ, ਉੱਧਰਲੇ ਬੰਨੇ ਜਾਂ ਕੈਲਗਰੀ ਚਲੇ ਜਾਈਏ, ਉੱਧਰ ਜਿਹੜੀਆਂ ਪ੍ਰਾਈਸਿਸ ਦੀਆਂ ਥੋੜ੍ਹੀਆਂ ਇਨਕਰੀਜ਼ ਹੋ ਰਹੀਆਂ, ਪਰ ਹਾਲੇ ਵੀ ਉਹ ਅਫੋਰਡੇਬਲ ਹੈ। So end of the day, what I'm trying to say ਕਿ ਜਿਹੜਾ ਸਾਡਾ ਇਹ ਏਰੀਆ, ਕਿਉਂਕਿ ਇਹ ਮੇਨ ਹੱਬ ਹੈ, ਕਿਉਂਕਿ ਜਿੰਨੀ ਮਾਈਗ੍ਰੇਸ਼ਨ ਹੁੰਦੀ ਹੈ ਉਹਦੇ ਵਿੱਚੋਂ ਸੱਠ ਪਰਸੈਂਟ ਲੋਕ ਜਿਹੜੇ ਆ ਓਨਟਾਰੀਓ 'ਚ ਸੈਟਲ ਹੁੰਦੇ ਨੇ। ਔਰ ਇਸ ਵਜ੍ਹਾ ਕਰਕੇ ਜਦੋਂ ਅਸੀਂ ਸਪਲਾਈ ਐਂਡ ਡਿਮਾਂਡ ਨੂੰ ਦੇਖੀਏ ਤੇ it is you know skyrocketing. ਹਰ ਬੰਦਾ ਚਾਹੁੰਦਾ ਮੈਂ ਇੱਥੇ ਰਵਾਂ, ਹਰ ਬੰਦਾ ਚਾਹੁੰਦਾ ਮੈਂ ਪ੍ਰਾਪਰਟੀ ਬਾਏ ਕਰਾਂ। ਸੋ ਇਸ ਵਜ੍ਹਾ ਕਰਕੇ ਇਹਦਾ ਜਿਹੜਾ ਇੰਪੈਕਟ ਹੈ ਸਾਡੇ ਓਨਟਾਰੀਓ 'ਚ ਬਹੁਤ ਜ਼ਿਆਦਾ ਹੈਗਾ।
ਜੀ, ਓਨਟਾਰੀਓ 'ਚ ਫਰਕ ਪੈ ਰਿਹਾ ਜੀ, ਤਾਂ of course Vancouver also is a very hot market, ਜਿੱਥੇ ਕਿ ਲੋਕ ਆ ਕੇ ਵਸਦੇ ਹੈਗੇ ਨੇ ਅਤੇ ਅਜੇ ਇੱਥੇ ਇੰਨਾ ਤਾਂ ਨਹੀਂ ਇੰਪੈਕਟ ਪੈ ਰਿਹਾ, ਬਟ ਡੈਫੀਨਿਟਲੀ ਬੈਂਕਰਪਸੀਜ਼ ਦਾ ਜਿਹੜਾ ਹੈਗਾ ਇਹ ਸਿਲਸਿਲਾ ਇਹ ਸ਼ੁਰੂ ਹੋ ਗਿਆ। ਐਂਡ ਕਿਉਂਕਿ ਤੁਸੀਂ ਇਸ ਇਲਾਕੇ ਨੂੰ ਵੀ ਡੀਲ ਕਰਦੇ ਹੋ, ਤਾਂ ਕੀ ਇੱਥੋਂ ਵੀ ਕੋਈ ਰਿਪੋਰਟਾਂ ਆ ਰਹੀਆਂ ਨੇ ਬੈਂਕਰਪਸੀਜ਼ ਦੀਆਂ, ਜਾਂ ਲੋਕ ਜਿਹੜੇ ਨੇ ਜੋ ਉਹਨਾਂ ਨੇ ਪ੍ਰੀ ਸੇਲਸ ਦੇ ਵਿੱਚ ਪੈਸੇ ਲਾਏ ਨੇ ਤੇ ਉਹ ਕਹਿੰਦੇ ਨੇ ਜੀ ਜਿੰਨੇ ਦੇ ਤੇ ਉਹੀ ਠੀਕ ਨੇ, ਹੁਣ ਬਾਹਰ ਨਿਕਲੀਏ?
ਦੇਖੋ, ਗੱਲ ਇਹ ਹੈ ਕਿ ਲੋਕੀ ਨਾ ਜਿਸ ਵੇਲੇ ਐਕਸਾਈਟ ਹੋ ਗਏ, ਜਦੋਂ ਕਿ ਤੇਜ਼ੀ ਸੀਗੀ, ਤੁਹਾਨੂੰ ਪਤਾ ਸਾਰੀਆਂ ਜਿਹੜੀਆਂ ਸਾਨੂੰ ਉਸ ਵੇਲੇ ਕਲੋਜ਼ਿੰਗ ਮਿਲ ਰਹੀਆਂ ਸੀ, ਦੋ ਤੋਂ ਤਿੰਨ ਸਾਲ ਦੀਆਂ ਮਿਲ ਰਹੀਆਂ ਸੀਗੀਆਂ, ਔਰ ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਇਹਦੇ ਚ ਅਸਾਈਨਮੈਂਟ ਕਲੌਜ਼ ਹੈਗੀ ਹੈ ਔਰ ਅਸੀਂ ਜਦੋਂ ਮਰਜ਼ੀ ਇਹਨੂੰ ਵੇਚ ਲਾਂਗੇ, ਪੈਸੇ ਬਣਾ ਲਾਂਗੇ। ਪਰ ਅਨਫੋਰਚੂਨੇਟਲੀ ਸਾਰੇ ਬੰਦਿਆਂ ਦੀਆਂ ਕੈਲਕੂਲੇਸ਼ਨਾਂ ਮਿਸ ਹੋ ਗਈਆਂ। ਹੁਣ ਇਸ ਵੇਲੇ ਸਪੈਸ਼ਲੀ ਤੇਈ ਐਂਡ ਚੌਵੀ ਸਟਾਰਟ ਦੇ ਵਿੱਚ ਇਸ ਵੇਲੇ ਢੇਰ ਲੱਗਾ ਹੋਇਆ ਜਿਹੜੀਆਂ ਕਿ ਕਲੋਜ਼ਿੰਗ ਆ ਰਹੀਆਂ। ਹੁਣ ਕਲੋਜ਼ਿੰਗ ਹੋ ਨਹੀਂ ਰਹੀਆਂ। You will be surprised to see this ਕਿ ਬਿਲਡਰ ਖੁਦ ਹੁਣ ਕਹਿ ਰਿਹਾ ਹੈ ਕਿ ਮੈਂ ਪੰਜ ਲੱਖ ਡਾਲਰ ਜਾਂ ਪੰਜਾਹ ਹਜ਼ਾਰ ਜਾਂ ਲੱਖ, ਦੋ ਲੱਖ, ਜਿਹੋ ਜਿਹੀ ਪਾਕਟ ਹੈਗੀ ਹੈ, ਮੈਂ ਇਹਨੂੰ ਘਟਾਉਣ ਨੂੰ ਤਿਆਰ ਹਾਂ, ਤੁਸੀਂ ਕਲੋਜ਼ਿੰਗ ਕਰਾ ਲਓ। ਕਿਉਂਕਿ ਬਿਲਡਰ ਨੂੰ ਵੀ ਪਤਾ ਹੈ ਕਿ ਜੇ ਇਹਨਾਂ ਨੇ ਕਲੋਜ਼ਿੰਗ ਨਾ ਕਰਾਈ ਤੇ ਇਹ ਇਨਵੈਂਟਰੀ ਨੂੰ ਮੈਂ ਮਾਰਕੀਟ ਦੇ ਵਿੱਚ ਸੈੱਲ ਨਹੀਂ ਕਰ ਸਕਾਂਗਾ, ਇਹ ਮੇਰੇ ਲਈ ਲਾਇਬਿਲਟੀ ਬਣ ਜਾਏਗੀ। ਸੋ ਇਸ ਸਿਚੁਏਸ਼ਨ 'ਚ ਆ ਕੇ ਵੀ ਬਿਲਡਰ ਮੈਕਸਿਮਮ ਤਰੀਕੇ ਨਾਲ ਸਾਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸੇ ਭਾਅ ਵੀ ਲੈ ਲਓ ਤਾਂ ਕਿ ਉਹਦੇ ਗਲ ਨਾ ਪੈ ਜਾਏ। ਪਰ ਅਨਫੋਰਚੂਨਟਲੀ ਸਿਚੁਏਸ਼ਨ ਇਹ ਹੈ ਕਿ ਹੁਣ ਗਲ ਪੈਣ ਵਾਲੀ ਗੱਲ ਹੈ, ਕਿਉਂਕਿ ਲੋਕਾਂ ਨੇ ਆਪਣੀ ਜ਼ਰੂਰਤ ਨਾਲੋਂ ਜ਼ਿਆਦਾ ਇੱਕ ਇੱਕ, ਦੋ ਦੋ, ਤਿੰਨ ਤਿੰਨ ਯੂਨਿਟ ਬੁੱਕ ਕੀਤੇ ਹੋਏ ਨੇ। ਭਾਵੇਂ ਉਹਨਾਂ ਨੇ ਇਹ ਸੋਚਿਆ ਸੀ ਵੀ ਚਲੋ ਕੋਈ ਨਹੀਂ, ਇੰਨੇ ਕੁ ਦਾ ਤੇ ਅਸੀਂ ਮੈਨੇਜ ਕਰ ਲਾਂਗੇ, ਪਰ ਇਸ ਵੇਲੇ ਸਿਚੁਏਸ਼ਨ ਜਿਹੜੀ ਹਰਪ੍ਰੀਤ ਜੀ is not manageable, ਭਾਵੇਂ ਜੋ ਮਰਜ਼ੀ ਕਹਿ ਲਓ। ਸੋ ਮੈਂ ਤੇ ਜਦੋਂ ਵੀ ਕੋਈ ਬੰਦਾ ਵੀ ਬੈਠਦੇ ਨੇ ਸਾਡੇ ਕੋਲ, ਹੁਣ ਜੇ ਮੈਂ ਛੋਟਾ ਜਿਹਾ ਆਪਣੀ, ਸਾਡੀ ਤਾਂ ਬੜੀ ਛੋਟੀ ਜਿਹੀ ਕੰਪਨੀ ਹੈ, ਪਿਛਲੇ ਮਹੀਨੇ ਅਸੀਂ ਵੀਹ ਘਰ ਬੈਂਕਰਪਟ ਕੀਤੇ ਆ। Can you believe it?
I can't even think about this. ਯਕੀਨ ਕਰਨਾ, ਕਿਸੇ ਵੇਲੇ ਮੈਂ ਜਦੋਂ ਕਲਾਇੰਟ ਦੇ ਨਾਲ ਬੈਠਾ ਹੁੰਦਾ ਹੈ, ਮੇਰਾ ਆਪਣਾ ਦਿਲ ਦੁਖਦਾ ਹੈ ਕਿ ਭਾਈ ਤੂੰ ਕੀ ਕਰ ਬੈਠਾ। ਪਰ ਹੁਣ ਮਜਬੂਰੀ ਹੈ, you have to find out something, what to do and how to do it.
ਜੀ, ਦੂਸਰੇ ਪਾਸੇ ਜੀ ਇਹ ਰਿਪੋਰਟਸ ਆ ਰਹੀਆਂ ਨੇ ਕਿ ਦੋ ਹਜ਼ਾਰ ਚੌਵੀ ਦੇ ਐਂਡ ਜਾਂ ਦੋ ਹਜ਼ਾਰ ਪੱਚੀ ਦੇ ਵਿੱਚ ਰੀਨਿਊਅਲਸ ਬਹੁਤ ਹੋਣੀਆਂ ਹੈਗੀਆਂ ਨੇ ਤੇ ਉਸ ਦੇ ਵਿੱਚ ਵੀ ਅੱਗੇ ਪ੍ਰੋਬਲਮਸ ਆ ਸਕਦੀਆਂ ਨੇ, ਕਿਉਂਕਿ ਬੈਂਕ ਨੇ ਉਸ ਸਮੇਂ ਜੋ ਅਪਰੂਵਲ ਕਰਨੀ ਹੈ ਔਨ the basis of ਕਿ ਉਸ ਸਮੇਂ ਉਸ ਵਿਅਕਤੀ ਦੀ ਕੀ ਫਾਈਨੈਂਸ਼ੀਅਲ ਸਿਚੁਏਸ਼ਨ ਹੈਗੀ ਹੈ। ਇਹ ਕਿੰਨਾ ਕੁ ਸੰਜੀਦਾ ਮੁੱਦਾ ਹੈਗਾ ਤੁਸੀਂ ਸਮਝਦੇ ਹੋ?
ਇਹ ਨਿਹਾਇਤ ਹੀ ਸੰਜੀਦਾ ਮੁ- ਮੁੱਦਾ ਹੈ ਜੀ। ਜਿਹੜੀਆਂ ਅਗਲਾ ਸਾਲ ਚੌਵੀ ਐਂਡ ਔਰ ਪੱਚੀ, ਸੱਠ ਪਰਸੈਂਟ ਮਾਰਗੇਜ ਜਿਹੜੀਆਂ ਰੀਨਿਊਅਲ ਲਈ ਟੇਬਲ ਤੇ ਆ ਜਾਣੀਆਂ। ਹੁਣ ਜਦੋਂ ਅਸੀਂ ਬੈਂਕ ਆਫ ਕੈਨੇਡਾ ਵੱਲ ਨਜ਼ਰ ਮਾਰਨੇ ਆ, ਮੈਂ ਥੋੜਾ ਜਿਹਾ ਬੈਕ ਟਰੈਕ ਇਸ ਲਈ ਕਰਨ ਲੱਗਾ ਤਾਂ ਕਿ ਸਾਨੂੰ ਥੋੜਾ ਜਿਹਾ ਅਸੀਂ ਗ੍ਰਿਪ ਰੱਖੀਏ ਕਿ ਜਦੋਂ ਕੁਆਟਰ ਪਿੱਛੇ ਘਟਿਆ, ਕੁਆਟਰ ਘਟਣ ਨਾਲ ਕੀ ਹੋਇਆ ਸੀ ਕਿ ਜਿਹਦੇ ਕੋਲ ਇੱਕ ਮਿਲੀਅਨ ਡਾਲਰ ਦੀ ਮਾਰਗੇਜ ਸੀਗੀ, ਉਹਨੂੰ ਇੱਕ ਸੌ ਸੱਠ ਡਾਲਰਸ ਐਂਡ ਸੱਤਰ ਸੈਂਟਸ ਦਾ ਫਰਕ ਪਿਆ ਸੀਗਾ ਉਹਦੀ ਪੇਮੈਂਟ ਦੇ ਵਿੱਚ। ਪਰ ਉਹ ਕੌਣ ਸੀ ਲੋਕ? ਜਿਨ੍ਹਾਂ ਕੋਲ ਵੇਰੀਏਬਲ ਮਾਰਗੇਜ ਸੀ। ਜਿਨ੍ਹਾਂ ਕੋਲ ਤੇ ਫਿਕਸ ਸੀ, ਉਹਨਾਂ ਤੇ ਕੋਈ ਫਰਕ ਨਹੀਂ ਪਿਆ। ਹੁਣ ਜਿਸ ਤਰ੍ਹਾਂ ਇੱਕ ਕਿਆਫਾ ਲਾਇਆ ਜਾ ਰਿਹਾ ਹੈ ਜਾਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਸ਼ਾਇਦ ਜੁਲਾਈ ਚੌਵੀ ਨੂੰ ਇੱਕ ਕੁਆਟਰ ਹੋਰ ਘਟ ਜਾਏ। ਹੁਣ ਮੇਰਾ ਮੇਰੀ ਟੇਕ ਇਹਦੇ ਉੱਤੇ ਇਹ ਹੈ, ਹਰਪ੍ਰੀਤ ਜੀ, ਕਿ ਜੇ ਪਹਿਲਾਂ ਇੱਕ ਕੁਆਟਰ ਘਟਿਆ ਸੀ ਤੇ ਇੱਕ ਸੌ ਛਿਆਹਠ ਡਾਲਰ ਸੱਤਰ ਸੈਂਟ ਦਾ ਫਰਕ ਪਿਆ, ਜੇ ਇੱਕ ਕੁਆਟਰ ਹੋਰ ਘਟ ਜਾਏਗਾ, ਇੰਨਾ ਲਾ ਲਓ ਤੇ ਸਮਝੋ ਮੈਕਸਿਮਮ ਚਾਰ ਸੌ ਡਾਲਰ ਦਾ ਫਰਕ ਪੈ ਗਿਆ ਕਿ ਜਿਹੜਾ ਘਟ ਜਾਏਗਾ। ਪਰ ਅਨਫੋਰਚੂਨੇਟਲੀ ਜਿਹੜਾ majority of across the table mortgage the payment ਹੈ, that is between five to eight thousand dollars. ਪਰ ਹੁਣ ਜੇ ਮੈਨੂੰ ਚਾਰ ਸੌ ਘਟਾ ਵੀ ਦਿਓ, ਤੁਸੀਂ ਕਹੋ ਸੱਤ ਨਾ ਦਿਓ, ਚਲੋ ਛਿਆਹਠ ਸੌ ਦੇਈ ਜਾਓ, where is the money coming from? ਲੋਕੀ ਸਾਰੇ ਅੰਦਰੋਂ ਅੰਦਰ ਐਗਜ਼ੌਸਟ ਹੋ ਚੁੱਕੇ ਨੇ। ਜਿੰਨੇ ਕ੍ਰੈਡਿਟ ਕਾਰਡ ਸੀ, ਜਿੰਨੀਆਂ ਲਾਈਨ ਆਫ ਕ੍ਰੈਡਿਟ ਸੀਗੀਆਂ, ਉਹ ਇਸ ਵੇਲੇ ਸਾਰੀਆਂ ਫੁੱਲ ਹੋ ਚੁੱਕੀਆਂ ਨੇ। ਉਹਨਾਂ ਕੋਲ ਪੈਸਾ ਨਹੀਂ ਹੈ। ਕੀ ਉਹਨਾਂ ਨੇ ਗਲਤੀ ਕੀਤੀ? ਨਹੀਂ। ਹਰ ਬੰਦੇ ਦੀ ਕੋਸ਼ਿਸ਼ ਸੀ ਕਿ ਮੈਂ ਘਰ ਨੂੰ ਬਚਾ ਲਾਂ ਕਿਸ ਤਰ੍ਹਾਂ। ਹੁਣ ਬਚਾਉਣ ਲਈ ਪੈਸਾ ਚਾਹੀਦਾ ਹੈ ਔਰ ਜੇ ਪੈਸਾ ਚਾਹੀਦਾ ਹੈ ਤੇ you can imagine where the money is coming from. So that is a real, real sad thing which is happening across the table.
ਹੂੰ ਹੂੰ ਅ, ਕਲਸੀ ਸਾਹਿਬ, ਗੱਲਬਾਤ ਨੂੰ ਅੱਗੇ ਤੋਰਦੇ ਹਾਂ, ਲੇਕਿਨ ਇੱਕ ਛੋਟੀ ਜੀ ਮੈਂ ਬ੍ਰੇਕ ਲੈਣਾ ਚਾਹੁੰਦਾ, ਜਿੱਥੇ ਕਿ ਸਾਡੇ ਸਪਾਂਸਰਸ ਦੇ ਮੈਂ ਅ, ਨਾਂ ਸ਼ੇਅਰ ਕਰਨਾ ਚਾਹੁੰਦਾ ਤੇ ਉਸ ਤੋਂ ਬਾਅਦ ਮੈਂ ਗੱਲਬਾਤ ਕਰਨਾ ਚਾਹੂੰਗਾ ਤੁਹਾਡੇ ਨਾਲ ਕਿ ਏਟੀਜ਼ ਦੇ ਵਿੱਚ ਅਸੀਂ ਇਹ ਸਿਚੁਏਸ਼ਨ ਦੇਖੀ ਜਦੋਂ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਆਪਣੇ ਘਰ ਜਿਹੜੇ ਸਨ ਉਹ ਛੱਡ ਦਿੱਤੇ because mortgage rates ਇੰਨੇ ਹਾਈ ਹੋ ਗਏ ਸਨ। ਪਰ ਹੁਣ ਤਾਂ ਇਨਫਲੇਸ਼ਨ ਵੀ ਕਿਹਾ ਜਾ ਰਿਹਾ ਜੀ ਜੂਨ ਮਹੀਨੇ ਦੇ ਵਿੱਚ ਦੋ ਪੁਆਇੰਟ ਸੱਤ ਪਰਸੈਂਟ ਤੇ ਆ ਗਈ ਏ, ਜੁਲਾਈ ਚੌਵੀ ਨੂੰ ਸ਼ਾਇਦ ਦੁਬਾਰਾ ਤੋਂ ਇੰਟਰਸਟ ਰੇਟ ਵੀ ਘਟ ਜਾਏ। So is there some ray of hope? Because ਤੁਸੀਂ ਤਾਂ ਬੜਾ ਇੰਟੈਂਸਿਵਲੀ ਤੇ ਕਲੋਜ਼ਲੀ ਲੋਕਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਦੇਖਦੇ ਹੈਗੇ ਹੋ।
ਤੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਏਗਾ ਤੇ ਕੀ ਕੁਝ ਲੋਕ ਕਰ ਸਕਦੇ ਨੇ, we learn from your expertise. But before that, ਅੱਜ ਦਾ ਇਹ ਪ੍ਰੋਗਰਾਮ ਦੱਸ ਦਈਏ ਕਿ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਬਸੰਤ ਮੋਟਰਸ ਦੇ ਸਹਿਯੋਗ ਦੇ ਨਾਲ। ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈਗਾ ਜਿੱਥੇ ਕਿ ਹਰ ਕਿਸਮ ਦੀ ਤੁਹਾਨੂੰ ਗੱਡੀ ਮਿਲ ਸਕਦੀ ਹੈਗੀ ਹੈ ਤੇ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ, ਸਰੀ ਇਹਨਾਂ ਦਾ ਐਡਰੈਸ ਹੈਗਾ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਸੱਤ ਦੋ ਅੱਠ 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 ਜ਼ੀਰੋ। ਸੋ ਇਹ ਫਾਈਨੈਂਸਿੰਗ ਵੀ ਕਰਦੇ ਨੇ ਤੇ ਕਹਿੰਦੇ ਨੇ ਤੁਹਾਨੂੰ ਗੱਡੀ ਵਧੀਆ ਤੇ ਵਾਜਬ ਕੀਮਤਾਂ ਤੇ ਜ਼ਰੂਰ ਦੇਣਗੇ। ਸਾਡੇ ਅਗਲੇ ਸਪਾਂਸਰ ਨੇ ਯੂ ਐਸ ਐਂਟਰੀ ਵੇਵਰ ਸਰਵਿਸਿਜ਼। ਕਿਸੇ ਵਜ੍ਹਾ ਕਾਰਨ ਐਜ਼ ਅ ਕੈਨੇਡੀਅਨ ਤੁਹਾਨੂੰ ਅਮਰੀਕਾ ਨਹੀਂ ਜਾਣ ਦਿੱਤਾ ਜਾ ਰਿਹਾ ਤਾਂ ਤੁਸੀਂ ਗੱਲਬਾਤ ਕਰੋ can Scott ਨਾਲ, ਇਹ ਤੁਹਾਡੀ ਮਦਦ ਕਰਨਗੇ ਵੇਵਰ ਲੈਣ ਦੇ ਵਿੱਚ। ਸੱਤ ਇੱਕ ਛੇ ਚਾਰ ਇੱਕ ਦੋ ਅੱਠ ਸਟਰੀਟ, ਸਰੀ ਇਹਨਾਂ ਦਾ ਐਡਰੈਸ ਹੈਗਾ ਤੇ ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਸੱਤ ਦੋ ਅੱਠ ਇੱਕ ਇੱਕ ਚਾਰ ਜ਼ੀਰੋ, ਛੇ ਜ਼ੀਰੋ ਚਾਰ ਪੰਜ ਛੇ ਦੋ ਅੱਠ ਇੱਕ ਚਾਰ ਜ਼ੀਰੋ। ਸਾਡੇ ਤੀਸਰੇ ਸਹਿਯੋਗੀ ਹਨ ਭਰਤ ਜੁਐਲਰਸ। ਹਰ ਕਿਸਮ ਦੀ ਜਿਊਲਰੀ ਦੇ ਵਿੱਚ ਇਹ ਮਾਹਰ ਹੈਗੇ ਨੇ ਅਤੇ ਇਹਨਾਂ ਦਾ ਐਡਰੈਸ ਹੈਗਾ unit number ਇੱਕ ਇੱਕ ਪੰਜ ਅੱਠ ਇੱਕ ਦੋ ਜ਼ੀਰੋ, ਇੱਕ ਸੌ ਅਠਾਈ ਸਟਰੀਟ, ਸਰੀ, ਪਾਇਲ ਬਿਜ਼ਨਸ ਸੈਂਟਰ। ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਤੇ ਫੋਨ ਕਰ ਸਕਦੇ ਹੋ। ਸੋ ਆਓ ਮੁੜ ਤੋਂ ਤੁਹਾਨੂੰ ਵਾਪਸ ਲੈ ਕੇ ਜਾਣੇ ਜੀ, Arvider Kalsi ਜੀ ਨਾਲ ਸਾਂਝ ਪਾਉਂਦੇ ਹਾਂ ਕਿ ਏਟੀਜ਼ ਦਾ ਸਮਾਂ ਜਿਹੜਾ ਸੀ, ਉਸ ਸਮੇਂ ਇੰਟਰਸਟ ਰੇਟਸ ਹਾਈ ਕਾਰਨ ਜਿਹੜੇ ਪੰਦਰਾਂ ਪਰਸੈਂਟ ਜਾਂ ਸੋਲਾਂ ਪਰਸੈਂਟ ਤੱਕ ਪਹੁੰਚ ਗਏ ਸਨ, ਲੋਕਾਂ ਨੂੰ ਆਪਣੇ ਘਰ ਛੱਡਣੇ ਪਏ ਸਨ। ਪਰ ਅਜੇ ਤਾਂ ਉਹ ਸਥਿਤੀ ਨਹੀਂ ਬਣੀ ਕੈਨੇਡਾ ਦੇ ਵਿੱਚ। ਹੁਣ ਤਾਂ ਇੰਟਰਸਟ ਰੇਟਸ ਟੇਮ ਹੋ ਰਹੇ ਨੇ, ਘਟਾਏ ਜਾ ਰਹੇ ਨੇ, ਪਰ ਉਸ ਦੇ ਬਾਵਜੂਦ ਬੈਂਕਰਪਸੀਜ਼ ਕਿਉਂ ਵਧ ਰਹੀਆਂ ਨੇ ਤੇ ਆਉਣ ਵਾਲਾ ਸਮਾਂ ਕਿਹੋ ਜਿਹਾ ਤੇ ਕੀ ਕਰਨ ਦੀ ਲੋੜ ਹੈ? ਜੀ ਕਲਸੀ ਸਾਹਿਬ।
ਹਾਂਜੀ, ਹੁਣੇ ਤੁਸੀਂ ਜਿਹੜਾ ਕਹਿ ਕੇ ਹਟੇ ਹੋ ਨਾ ਜੀ ਕਿ ਇਨਫਲੇਸ਼ਨ ਜਿਹੜੀ ਹੈ, ਨੰਬਰਸ ਆਏ ਨੇ, that is two point seven percent. ਮੇਰਾ ਕੁਐਸਚਨ ਇਹ ਹੈ, ਗਵਰਨਮੈਂਟ ਨੂੰ ਵੀ ਹੈ ਤੇ ਸਾਰਿਆਂ ਨੂੰ ਇਹ ਹੈ ਕਿ ਇਹ ਜਿਹੜੇ ਨੰਬਰ ਸੀ ਇਹ ਜੂਨ ਦੇ ਸੀਗੇ ਕਿ ਜੂਨ ਦੇ ਵਿੱਚ ਇਨਫਲੇਸ਼ਨ ਦੋ ਪੁਆਇੰਟ ਸੱਤ ਤੇ ਆਈ। ਅੱਜ ਸੱਚੀ ਅੱਜ ਅਸੀਂ ਜੁਲਾਈ ਦੀ ਉੱਨੀ ਤਰੀਕ 'ਚ ਬੈਠੇ ਹੋਏ ਹਾਂ। ਮੈਨੂੰ ਇਹ ਦੱਸੋ ਕਿ ਕਿਸੇ ਚੀਜ਼ਾਂ ਕੋਈ ਸਸਤੀਆਂ ਹੋਈਆਂ? ਕਿਸੇ ਨੇ ਫੀਲ ਕੀਤਾ ਵੀ ਇਨਫਲੇਸ਼ਨ ਥੱਲੇ ਆਈ ਸੀ ਤੇ ਕਈ ਹੋਈ ਹੈ? ਹੁਣ ਇਹ ਬੇਸਿਕਲੀ ਇਨਫਲੇਸ਼ਨ ਕੈਲਕੂਲੇਸ਼ਨ ਹੋਈ ਸਿਰਫ ਆਇਲ ਬੇਸ ਤੇ ਕਿ ਜਿਹੜੀ ਗੈਸ ਪ੍ਰਾਈਸਿਸ ਸੀ ਥੋੜੀ ਜਿਹੀਆਂ ਘਟੀਆਂ ਜਾਂ ਸਟੇਬਲ ਰਹੀਆਂ ਤੇ ਅਸੀਂ ਕੈਲਕੂਲੇਟ ਕਰਕੇ ਦੇ ਦਿੱਤਾ ਕਿ ਦੋ ਪੁਆਇੰਟ ਸੱਤ ਪਰਸੈਂਟ ਹੁਣ ਇਨਫਲੇਸ਼ਨ ਹੈ, ਉਹਦਾ ਫਰਕ ਪਿਆ। ਯਕੀਨ ਕਰਨਾ, I am very blunt to say this ਕਿ this is all a hoax. ਕਿਸੇ ਨੂੰ ਕੋਈ ਵੀ ਚੀਜ਼ ਸਸਤੀ ਨਹੀਂ ਹੋਈ, ਨਾ ਸਾਡੀ ਗਰੋਸਰੀ ਸਸਤੀ ਹੋਈ ਹੈ, ਨਾ ਸਾਡੀ ਡੇ ਟੂ ਡੇ ਲਿਵਿੰਗ ਸਸਤੀ ਹੋਈ ਹੈ। ਜੇ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਅਸੀਂ ਸਿਰਫ ਨੰਬਰਸ ਦੀ ਗੇਮ ਖੇਡਦੇ ਹਾਂ, why we are playing that? Aam Aadmi ਦੀ ਜੇਬ ਨੂੰ ਕੋਈ ਅਸਰ ਨਹੀਂ ਹੋਇਆ ਕਿ ਵੀ ਮੈਂ ਕਿੱਥੇ ਜਾਵਾਂ, ਮੈਨੂੰ ਕਿੱਥੋਂ ਸਸਤੀ ਚੀਜ਼ ਮਿਲਦੀ ਹੈ। ਔਰ ਇਸ ਵਜ੍ਹਾ ਕਰਕੇ ਪਹਿਲੀ ਗੱਲ ਤੇ ਇਨਫਲੇਸ਼ਨ ਜਿਹੜੀ ਹੈ ਮੇਰੀ ਨਜ਼ਰ ਦੇ ਵਿੱਚ ਹਾਲੇ ਵੀ ਉੱਥੇ ਹੀ ਖੜੀ ਹੈ, ਕਿਉਂਕਿ ਅਫੋਰਡੇਬਿਲਟੀ ਹੈ ਨਹੀਂ। ਔਰ ਇਹਦੇ ਵਿੱਚ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਗਵਰਨਮੈਂਟ ਦਾ ਕੋਈ ਵੀ ਉਪਰਾਲਾ ਐਸਾ ਨਹੀਂ ਹੈ ਜਾਂ ਐਸਾ ਕੋਈ ਐਫਰਟ ਨਹੀਂ ਕਰ ਰਹੀ ਗਵਰਨਮੈਂਟ ਕਿ ਤੁਹਾਨੂੰ ਸਬਸਿਡਾਈਜ਼ ਕਰਕੇ ਚੀਜ਼ਾਂ ਮੁਹੱਈਆ ਕਰਾਈਆਂ ਜਾਣ ਤਾਂ ਕਿ ਤੁਸੀਂ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ ਥੋੜਾ ਜਿਹਾ ਈਜ਼ ਫੀਲ ਕਰੋ। So that is in part of the inflation. Now coming back again ਕਿ ਕਿਸੇ ਦੀ ਵੀ ਤਨਖਾਹ ਤੇ ਨਹੀਂ ਵਧ ਰਹੀ।
ਹੁਣ ਅੱਜ ਦੇਖੋ ਕਿੱਡਾ ਵੱਡਾ ਅਨਰੈਸਟ ਹੈ ਓਨਟਾਰੀਓ ਦੇ ਵਿੱਚ। ਐਲ ਸੀ ਬੀ ਓ ਵਾਲਿਆਂ ਨੇ ਦਸ ਹਜ਼ਾਰ EMPLOYEE ਨੇ ਸਟ੍ਰਾਈਕ ਕੀਤੀ ਹੋਈ ਹੈ। ਇਸੇ ਤਰ੍ਹਾਂ ਤੁਸੀਂ ਚਲੇ ਜਾਓ, ਟੀ ਟੀ ਸੀ ਸੀ ਚਲੇ ਜਾਓ, ਯਾਨੀ ਕੋਈ ਵੀ ਐਸਾ ਕਿੱਤਾ ਨਹੀਂ ਹੈ ਜਿੱਥੇ ਜਿਹੜਾ ਮਜ਼ਦੂਰ ਹੈ, ਯਾਨੀ ਵਰਕਰ ਹੈ, ਉਹ ਪਰੇਸ਼ਾਨ ਨਹੀਂ ਹੈ, ਕਿਉਂਕਿ ਤੁਸੀਂ ਡਾਲਰ ਨੂੰ ਕਿੰਨਾ ਕੁ ਸਟ੍ਰੈਚ ਕਰ ਲੋਗੇ? ਡਾਲਰ ਤੇ ਕਿਤੇ ਪਹੁੰਚਦਾ ਹੀ ਨਹੀਂ, ਤੁਹਾਨੂੰ ਕੋਈ ਚੀਜ਼ ਹੀ ਨਹੀਂ ਮਿਲਦੀ। ਜੇ ਸਾਰੀਆਂ ਪ੍ਰੋਬਲਮਾਂ ਇਹੋ ਜਿਹੀਆਂ ਹੈਗੀਆਂ, end of the day, what are you going to do it? So in other words, I believe ਇਹ ਸਾਨੂੰ ਗਵਰਨਮੈਂਟ ਨੂੰ ਪ੍ਰੋਐਕਟਿਵ ਹੋ ਕੇ ਕੁਛ ਨਾ ਕੁਛ ਐਸੇ ਤਰੀਕੇ ਪੈਦਾ ਕਰਨੇ ਚਾਹੀਦੇ ਨੇ ਜਿਹਦੇ ਨਾਲ ਇੱਕ ਆਮ ਬੰਦਾ ਜਿਹੜਾ ਹੈ, ਉਹਦੀ ਜੇਬ 'ਚ ਅਸੀਂ ਦੋ ਪੈਸੇ ਪਾ ਸਕੀਏ ਜਾਂ ਉਹਨੂੰ ਇਹ ਤਾਕਤ ਦੇ ਸਕੀਏ ਕਿ ਭਾਈ, ਤੇਰੇ ਲਈ ਵੀ ਰੋਟੀ ਲਈ ਪੈਸੇ ਤੇਰੇ ਕੋਲ ਹੈਗੇ ਆ, you can go and buy that. ਔਰ ਇਸ ਵੇਲੇ ਯਕੀਨ ਕਰਨਾ, secondly, let me touch here, ਇਸ ਵੇਲੇ ਜਿਹੜਾ ਡਾਲਰ ਸਟੋਰ ਹੈ ਨਾ, ਡਾਲਰ ਰਾਮਾ ਜਿਹੜਾ ਹੈ, ਉਹਦੀਆਂ ਸੇਲ ਦੇਖੋ ਕਿੱਥੇ ਚਲੀਆਂ ਗਈਆਂ, ਕਿਉਂਕਿ ਮੈਜੋਰਿਟੀ ਆਫ ਲੋਕ ਜਿਹੜੇ ਇਸ ਵੇਲੇ ਡਾਲਰ ਰਾਮਾ ਦਾ ਸਹਾਰਾ ਲੈ ਰਹੇ ਨੇ ਗਰੋਸਰੀ ਵਾਈਜ਼, ਕਿਉਂਕਿ ਤੁਸੀਂ ਸੋਚੋ, ਇੱਕ ਚੀਜ਼ ਜਿਹੜੀ ਮਾਰਕੀਟ ਦੇ ਵਿੱਚ ਪੰਜ ਡਾਲਰ ਦੀ ਮਿਲ ਰਹੀ ਹੈ, ਡਾਲਰ ਰਾਮਾ ਤੇ ਜੇ ਦੋ ਦੀ ਵਿਕਦੀ ਹੋਵੇ ਤਾਂ ਚੀਜ਼ ਤੇ ਉਹੀ ਹੈ। ਸੋ ਇਸ ਵਜ੍ਹਾ ਕਰਕੇ ਲੋਕੀ ਮੈਕਸਿਮਮ ਕੋਸ਼ਿਸ਼ ਕਰ ਰਹੇ ਹੈ to do their best shopping ਕਿ how they can run their house, ਪਰ ਅਨਫੋਰਚੂਨਟਲੀ ਡਾਲਰ ਦੀ ਤਾਕਤ ਜਿਹੜੀ ਹੈ ਬਿਲਕੁਲ ਖਤਮ ਹੋਈ ਪਈ ਹੈ।
ਅ, ਬਿਲਕੁਲ ਜੀ, I absolutely agree with you ਕਿ ਕੀਮਤਾਂ ਦੇ ਵਿੱਚ ਕੋਈ ਕਮੀ ਨਹੀਂ ਆਈ, ਬਲਕਿ ਸ਼ਰਿੰਕਫਲੇਸ਼ਨ ਇੱਕ ਨਵਾਂ ਲਫ਼ਜ਼ ਜਿਹੜਾ ਉਹ ਅਸੀਂ ਹੁਣ ਸੁਣ ਰਹੇ ਹਾਂ ਕਿ ਤੁਸੀਂ ਵੀ ਦੇਖਿਆ ਹੋਵੇਗਾ, ਜਦੋਂ ਅਸੀਂ ਮਾਰਕੀਟ ਵਿੱਚ ਜਾ ਰਹੇ ਹਾਂ ਤਾਂ ਕੁਆਂਟੀਟੀ ਤੇ ਸਾਈਜ਼ ਘਟਾਇਆ ਜਾ ਰਿਹਾ, ਜਦ ਕਿ ਉਹ ਚੀਜ਼ਾਂ ਦਾ ਕੀਮਤ ਜਿਹੜੀ ਹੈ ਜਾਂ ਉਨੀ ਹੀ ਹੈ ਜਾਂ ਉਸ ਤੋਂ ਵਧਾ ਦਿੱਤੀ ਗਈ ਹੈ। ਬਹਰਹਾਲ, ਪਰ ਮੇਰਾ ਸਵਾਲ ਜਿਹੜਾ ਰੀਅਲ ਅਸਟੇਟ ਨਾਲ ਸੀ ਜੀ, ਏਟੀਜ਼ ਦੇ ਜਿਸ ਤਰੀਕੇ ਨਾਲ ਜੋ ਅਸੀਂ ਹਾਲਾਤ ਦੇਖੇ, ਇੰਟਰਸਟ ਰੇਟ ਉਨੇ ਹਾਈ ਤੇ ਨਹੀਂ ਹੈਗੇ, ਬਟ ਕ੍ਰਿਟੀਕਲ ਜੰਕਚਰ ਤੇ ਅਸੀਂ ਪਹੁੰਚ ਚੁੱਕੇ ਹਾਂ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਵੀਹ ਦੇ ਕਰੀਬ ਪਿਛਲੇ ਮਹੀਨੇ ਤੁਸੀਂ ਬੈਂਕਰਪਸੀ ਜਿਹੜੀਆਂ ਹੈਗੀਆਂ ਨੇ ਉਹ ਉਹਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਿਹੜੇ ਫਸੇ ਹੋਏ ਸਨ। ਸੋ ਰੀਅਲ ਅਸਟੇਟ ਨੂੰ ਤੁਸੀਂ ਹੁਣ ਕਿਸ ਨਜ਼ਰੀਏ ਤੋਂ ਦੇਖ ਰਹੇ ਹੋ? ਕਿਉਂਕਿ ਆਪਣੇ ਲੋਕਾਂ ਨੇ ਥੋੜ੍ਹਾ ਜ਼ਿਆਦਾ ਹੀ ਪੈਰ ਪਸਾਰ ਲਏ ਤੇ ਅ, ਇਸ ਸੋਚ ਨਾਲ ਕਿ ਜੀ ਅਸੀਂ ਇਸ ਨੂੰ ਫਰਦਰ ਸੇਲ ਕਰ ਦਾਂਗੇ, ਇਸ ਤੋਂ ਪੈਸੇ ਬਣ ਜਾਣਗੇ, but now the situation is absolute different. ਕੋਈ ਅੱਗੇ ਲੈਣ ਵਾਲਾ ਨਹੀਂ ਹੈਗਾ ਤੇ ਜਿਸ ਤਰੀਕੇ ਨਾਲ ਕੀਮਤਾਂ 'ਚ ਘਾਟਾ ਹੋਣਾ ਸ਼ੁਰੂ ਹੋ ਗਿਆ ਹੈ ਓਨਟਾਰੀਓ ਦੇ ਵਿੱਚ, ਇਹ ਤਾਂ ਇੱਕ ਡਿਜ਼ਾਸਟਰ ਬਣ ਜਾਏਗਾ। ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ ਤੇ ਇਹਦੇ ਵਾਸਤੇ ਲੋਕਾਂ ਨੂੰ ਕੀ ਸਲਾਹ ਦਿੰਦੇ?
ਦੇਖੋ ਹਰਪ੍ਰੀਤ ਜੀ, ਗੱਲ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਉੱਨੀ ਸੌ ਅੱਸੀ ਦੀ ਗੱਲ ਕੀਤੀ ਹੈ, ਵੈਸੇ ਜੇ ਤੁਸੀਂ ਵਰਲਡ ਇਕਨੋਮੀ ਨੂੰ ਇਸ ਵੇਲੇ ਧਿਆਨ ਨਾਲ ਆਪਾਂ ਦੇਖੀਏ ਜਾਂ ਜੋ ਨਜ਼ਰ ਆ ਰਿਹਾ ਹੈ, ਯੂ ਐਸ ਦੇ ਵਿੱਚ ਜਿਹੜੇ ਇਕਨੋਮਿਸਟ ਬੈਠੇ ਨੇ ਉਹ ਤੇ ਇਹ ਕਹਿ ਰਹੇ ਨੇ ਕਿ ਜਿਹੜਾ ਉੱਨੀ ਸੌ ਅਠਾਈ ਦੇ ਵਿੱਚ ਡਿਪਰੈਸ਼ਨ ਆਇਆ ਸੀਗਾ, ਅਸੀਂ ਉਸ ਬੰਨੇ ਵੱਧਦੇ ਪਏ ਹਾਂ। ਹੁਣ ਰੱਬ ਨਾ ਕਰੇ ਜੇ ਉਹੋ ਜਿਹੇ ਹਾਲਾਤ ਕਦੀ ਪੈਦਾ ਹੋ ਗਏ ਤੇ ਸਾਰਾ ਕੁਝ ਤਹਿਸ ਨਹਿਸ ਹੋ ਸਕਦਾ। ਕਿਉਂ? ਕਿਉਂਕਿ ਉਦੋਂ ਸਾਡੇ ਲਿਵਿੰਗ ਸਟੈਂਡਰਡ ਡਿਫਰੈਂਟ ਸੀ, ਉਦੋਂ ਸਾਡੇ ਡਾਲਰ ਦੀ ਵੈਲਿਊ ਡਿਫਰੈਂਟ ਸੀ, ਪਰ ਅੱਜ ਜਿਹੜਾ ਡਾਲਰ ਹੈ ਉਹ ਡਿਫਰੈਂਟ ਤਰੀਕੇ ਨਾਲ ਚੱਲ ਰਿਹਾ ਹੈ, ਜਿਹਦੇ ਵਜ੍ਹਾ ਕਰਕੇ ਹਰ ਜਗ੍ਹਾ ਇਨਫਲੇਸ਼ਨ ਕਹਿ ਲਓ, ਇੰਟਰਸਟ ਰੇਟ ਕਹਿ ਲਓ, ਮਹਿੰਗਾਈ ਕਹਿ ਲਓ, ਇਹ ਸਾਰੇ ਦੇ ਸਾਰੇ ਹੱਦੋਂ ਬਾਹਰ ਨੇ।
ਹੁਣ ਜਿਹੜੀ ਪ੍ਰਾਪਰਟੀ ਹੈ, ਇਨਵੈਸਟਮੈਂਟ ਗਿਣਿਆ ਇਹ ਜਾਂਦਾ ਹੈ ਕਿ real estate is the best place to invest, ਇੱਥੋਂ ਪੈਸੇ ਬਣਦੇ ਨੇ। No doubt, I agree with that. ਉਹਦੇ ਵਿੱਚ ਐਵਰੇਜਲੀ ਜੇ ਅਸੀਂ ਲੋ ਲੈਵਲ ਤੇ ਵੀ ਆਈਏ, ਤਿੰਨ ਤੋਂ ਲੈ ਕੇ ਪੰਜ ਪਰਸੈਂਟ ਤੱਕ ਹਰ ਸਾਲ ਨੂੰ ਉਹ 'ਚ ਇਨਕਰੀਜ਼ ਆਉਂਦਾ ਹੈ। ਪਰ ਹੁਣ ਇਨਕਰੀਜ਼ ਇੰਨਾ ਕੁ ਹੈ ਕਿ ਜਿਸ ਤਰੀਕੇ ਦੀ ਮਾਰਕੀਟ ਵਧੀ ਹੈ, ਉਹ ਤੇ ਇਨਕਰੀਜ਼ ਨਜ਼ਰ ਹੀ ਨਹੀਂ ਆ ਰਿਹਾ। ਔਰ ਸੈਕੰਡਲੀ ਆ ਗਈ ਜਿਹੜੀ ਹੁਣ ਬੈਂਕਾਂ ਦੀ ਸਿਚੁਏਸ਼ਨ ਹੈ, ਇਸ ਵੇਲੇ ਇਸ ਵੇਲੇ ਸਿਰਫ ਦੋ ਅਦਾਰੇ ਇਹੋ ਜਿਹੇ ਨੇ ਜਿਹੜਾ ਪੈਸਾ ਕਮਾ ਰਹੇ ਨੇ, ਇੱਕ ਹੈਗੇ ਗਰੋਸਰੀ ਚੇਨਸ ਔਰ ਇੱਕ ਹੈਗੇ ਬੈਂਕ। ਹੁਣ ਬੈਂਕਾਂ ਨੇ ਤੇ ਲੋਨ ਸਸਤਾ ਨਹੀਂ ਕੀਤਾ। ਹੁਣ ਪੁਆਇੰਟ ਜਿਹੜਾ ਪੱਚੀ ਨਿਕਲਿਆ ਸੀ, ਥੱਲੇ ਆਇਆ ਸੀਗਾ, ਉਹਦੇ ਨਾਲ ਜਿਹੜਾ ਬੈਂਕ ਦਾ ਪ੍ਰਾਈਮ ਰੇਟ ਹੈ ਉਹ ਛੇ ਪੁਆਇੰਟ ਨੌਂ ਤੇ ਆ ਗਿਆ। ਅੱਗੇ ਸੱਤ ਪੁਆਇੰਟ ਦੋ ਪੰਜ ਸੀਗਾ, ਛੇ ਪੁਆਇੰਟ ਨੌਂ ਤੇ ਆ ਗਿਆ। ਹੁਣ ਤੁਸੀਂ ਅੰਦਾਜ਼ਾ ਲਗਾਓ, ਕਿਉਂਕਿ ਨਾ ਅਸੀਂ ਮੈਜੋਰਿਟੀ ਆਫ ਲੋਕ ਅਸੀਂ ਸਿਰਫ ਬੈਂਕ ਆਫ ਕੈਨੇਡਾ ਮੂੰਹ ਦੇਖ ਰਹੇ ਹਾਂ ਕਿ ਜੀ ਉਹਨਾਂ ਨੇ ਇੰਟਰਸਟ ਰੇਟ ਘਟਾ ਦਿੱਤਾ। ਉਹਨਾਂ ਨੇ ਕੁਆਟਰ ਘਟਾਇਆ ਹੈ, ਉਹਨਾਂ ਦਾ ਲੈਂਡਿੰਗ ਰੇਟ ਹੈ, ਪਰ ਜਿਹੜੇ ਬੈਂਕ ਹੈ ਉਹਨਾਂ ਦਾ ਪਹਿਲੋਂ ਸੀ ਸੱਤ ਪੁਆਇੰਟ ਇੱਕ ਪੰਜ, ਸੱਤ ਪੁਆਇੰਟ ਇੱਕ ਪੰਜ ਤੋਂ ਉਹਨਾਂ ਨੇ ਪ੍ਰਾਈਮ ਆਪਣਾ ਲੈ ਆਂਦਾ ਛੇ ਪੁਆਇੰਟ ਨੌਂ ਤੇ। ਅੱਜ ਤੁਸੀਂ ਮਾਰਗੇਜ ਕੁਆਲੀਫਾਈ ਕਰ ਰਹੇ ਹੋ ਛੇ ਪੁਆਇੰਟ ਨੌਂ ਤੇ। ਸੋ ਕਹਿਣ ਦਾ ਮੇਰਾ ਮਤਲਬ ਜਿਹੜੀ ਰਿਲੀਫ ਹੈ, that is not there. And secondly, ਜਦੋਂ ਮੇਰੇ ਕੋਲ ਆਪਣੀ ਪ੍ਰਿੰਸੀਪਲ ਆਪਣੇ ਕੋਲ ਹੈ ਨਹੀਂ, ਮੇਰੇ ਕੋਲ ਡਾਊਨ ਪੇਮੈਂਟ ਹੀ ਹੈ ਨਹੀਂ, ਹੁਣ ਤੇ ਮੈਂ ਕ੍ਰੈਡਿਟ ਕਾਰਡਾਂ ਦੇ ਉੱਤੇ ਵੀ ਨਹੀਂ ਲੈ ਸਕਦਾ ਜਾਂ ਲਾਈਨ ਆਫ ਕ੍ਰੈਡਿਟ ਤੇ ਵੀ ਨਹੀਂ ਲੈ ਸਕਦਾ, ਕਿ ਮੈਂ ਕਿਸ ਤਰ੍ਹਾਂ ਉਹਨੂੰ ਚਲਾਵਾਂਗਾ, ਕੋਈ ਵਿੱਚ ਪੈਸਾ ਬਚਿਆ ਹੀ ਨਹੀਂ ਹੈ। ਸੋ ਇਸ ਵਜ੍ਹਾ ਕਰਕੇ, ਹਾਲਾਂਕਿ ਮੈਨੂੰ ਬਾਰ-ਬਾਰ ਕੁਐਸਚਨ ਇਹ ਆਉਂਦਾ, ਜਿਹੜੇ ਕਿ ਫਸਟ ਟਾਈਮ ਹੋਮ ਬਾਇਰ ਹੈ, ਉਹ ਕਹਿੰਦੇ, "Is this a good market to buy?" ਮੈਂ ਕਹਾਂਗਾ, "It's a wonderful market to buy." ਕਿਉਂ? ਇਸ ਵੇਲੇ ਤੁਹਾਡੇ ਕੋਲ ਬਾਰਗੇਨਸ ਅਵੇਲੇਬਲ ਹੈ, ਪਰ ਉਹ ਬਾਰਗੇਨ ਲੈਣ ਲਈ ਤੁਹਾਡੇ ਕੋਲ ਡਾਊਨ ਪੇਮੈਂਟ ਤੇ ਚਾਹੀਦੀ ਹੈ ਨਾ। ਪਰ ਹੁਣ ਤੁਹਾਡੇ ਕੋਲ ਵੀਹ ਪਰਸੈਂਟ ਡਾਊਨ ਪੇਮੈਂਟ ਨਹੀਂ, ਈਵਨ ਦਸ ਪਰਸੈਂਟ ਡਾਊਨ ਪੇਮੈਂਟ ਨਹੀਂ, ਤੇ ਫਿਰ ਬਾਰਗੇਨ ਕੀ ਹੋਈ? ਤੇ ਭਾਵੇਂ ਕੋਈ ਚੀਜ਼ ਸਸਤੀ ਵੀ ਮਿਲੇ, ਜਦੋਂ ਮੇਰੇ 'ਚ ਤਾਕਤ ਹੀ ਨਹੀਂ ਖਰੀਦਣ ਦੀ, how can I buy that? ਸੋ ਇਸ ਵਜ੍ਹਾ ਕਰਕੇ ਇਸ ਵੇਲੇ ਜਿਨ੍ਹਾਂ ਲੋਕਾਂ ਕੋਲ ਪੈਸਾ ਹੈਗਾ ਜਾਂ ਜਿਨ੍ਹਾਂ ਕੋਲ ਸਰਪਲਸ ਹੈ, this is a good market for them. ਦੇ ਉਹ ਬਾਈ ਵੀ ਕਰ ਰਹੇ ਨੇ ਔਰ ਬਾਈ ਕਰਨ ਤੋਂ ਬਾਅਦ ਸੋਚ ਰਹੇ ਨੇ ਵੀ ਸ਼ਾਇਦ ਆਉਣ ਵਾਲੇ ਸਾਲ ਦੋ ਸਾਲਾਂ 'ਚ ਅਸੀਂ ਠੀਕ ਹੋ ਸਕਾਂਗੇ। ਹੁਣ ਇੰਟਰਸਟ ਰੇਟ ਦੀ ਜੇ ਮੈਂ ਗੱਲ ਕਰਾਂ, ਮੈਂ ਆਪਣਾ ਮੈਂ ਓਪਨਲੀ ਕਹਿ ਰਿਹਾ, ਜਦੋਂ ਮੈਂ ਪਹਿਲੋਂ ਆਪਣਾ ਕੌਂਡੋ ਲਿਆ ਸੀਗਾ, ਮੈਂ ਅਠਾਰਾਂ ਪਰਸੈਂਟ ਇੰਟਰਸਟ ਤੇ ਲਿਆ ਸੀਗਾ। ਹੁਣ ਕਿੱਥੇ ਅਠਾਰਾਂ ਪਰਸੈਂਟ, ਕਿੱਥੇ ਅਸੀਂ ਅੱਜ ਬੈਠੇ ਹਾਂ, ਪਰ ਸਾਡੇ ਕੋਲ ਇਹ ਵੀ ਅਫੋਰਡੇਬਿਲਟੀ ਨਹੀਂ ਹੈ, ਕਿਉਂਕਿ ਸਾਡਾ ਜਿਹੜਾ ਡਾਲਰ ਹੈ ਉਹ ਸ਼ਰਿੰਕ ਕਰ ਗਿਆ, ਸਮਝੇ? ਉਹਦੀ ਬਾਇੰਗ ਪਾਵਰ ਹੈ ਨਹੀਂ। ਹੁਣ ਜਦੋਂ ਬਾਇੰਗ ਪਾਵਰ ਨਾ ਹੋਵੇ, ਉਦੋਂ ਹੀ
ਥੱਲੇ ਅਪਾਰਟਮੈਂਟ ਨਹੀਂ ਮਿਲ ਰਿਹਾ ਹੈਗਾ। ਸੋ ਅਗੇਨ ਆਫ ਕੋਰਸ ਉਹ ਉਹ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਡਾਲਰ ਦੀ ਜਿਹੜੀ ਬਾਇੰਗ ਕੈਪੈਸਿਟੀ ਉਹ ਘਟਦੀ ਜਾ ਰਹੀ ਹੈ।
ਦੇਖੋ, ਜੇ ਮੇਰੀ ਡਾਲਰ ਮੇਰਾ ਦੂਰ ਤੱਕ ਜਾਵੇ ਤੇ I am a rich man, ਪਰ ਦੂਜੇ ਬੰਨੇ ਜਦੋਂ ਮੇਰਾ ਡਾਲਰ ਬਹੁਤ ਦੂਰ ਤੱਕ ਜਾਂਦਾ ਹੀ ਨਹੀਂ, ਵਿੱਚੇ ਅੱਧੇ ਰਸਤੇ 'ਚ ਸਾਹ ਤੋੜ ਦਿੰਦਾ ਹੈ, ਤੇ ਮੈਂ ਤੇ ਉਹਦੇ ਨਾਲ ਕੁਝ ਬਾਏ ਨਹੀਂ ਕਰ ਸਕਦਾ। ਹੁਣ ਦੇਖੋ, ਜਿਹੜੀ ਸਾਡੇ ਕੋਲ ਇੰਬੈਲੈਂਸ ਹੋਇਆ ਹੈ ਨਾ ਜਿਹੜਾ ਇਮੀਗ੍ਰੇਸ਼ਨ ਨੂੰ ਲੈ ਕੇ, ਮੈਂ ਇਸ ਲਈ ਟੱਚ ਕਰਨ ਲੱਗਾ ਕਿ ਸਾਡੀ ਜਿਹੜੀ ਰੈਂਟਲ ਮਾਰਕੀਟ ਹੈ, ਅਕ੍ਰੋਸ ਕੈਨੇਡਾ ਤੀਹ ਪੁਆਇੰਟ ਅੱਠ ਪਰਸੈਂਟ ਇਨਕਰੀਜ਼ ਹੋਈ ਹੈ।
ਯਾਨੀ ਜੇ ਅਸੀਂ ਐਵਰੇਜ ਕਰ ਲਈਏ ਨਾ ਸਾਰੇ ਕੈਨੇਡਾ ਦੀ, ਤੇ ਤੀਹ ਪੁਆਇੰਟ ਅੱਠ ਪਰਸੈਂਟ ਇੰਟਰਸਟ ਜਿਹੜੇ ਰੈਂਟ ਹੈ ਉੱਪਰ ਚਲੇ ਗਏ। ਹੁਣ ਇਹਦੇ ਚ ਸਭ ਤੋਂ ਜ਼ਿਆਦਾ ਰੈਂਟ ਕਿੱਥੇ ਵਧਿਆ ਹੈ? ਉਹ ਤੁਹਾਡੇ ਘਰ ਬਰਨਬੀ 'ਚ ਤਿੰਨ ਤਿੰਨ ਪੁਆਇੰਟ ਛੇ ਪਰਸੈਂਟ ਜਿਹੜਾ ਇੰਟਰਸਟ ਉੱਥੇ ਰੇਜ਼ ਹੋਇਆ ਹੈ, ਜਿਹੜਾ ਤੁਹਾਡਾ ਰੈਂਟਲ ਹੈ। ਹੁਣ ਮੈਨੂੰ ਇਹ ਦੱਸੋ ਕਿ ਤਿਰਵੰਜਾ, ਜੇ ਮੈਂ ਇੱਕ ਦੋ ਹਜ਼ਾਰ ਵਾਲੇ ਘਰ 'ਚ ਰਹਿੰਦਾ ਸੀ, ਉਹ ਤਿੰਨ ਹੋ ਗਿਆ, ਜੇ ਤਿੰਨ ਵਾਲੇ 'ਚ ਰਹਿੰਦਾ ਸੀ, ਉਹ ਸਾਢੇ ਚਾਰ ਹੋ ਗਿਆ। Is it possible for us to do it? No, it's not possible. ਸੋ ਇਸੇ ਵਜ੍ਹਾ ਕਰਕੇ ਰੈਂਟਲ ਦੇ ਵਿੱਚ ਵੀ ਮੈਕਸਿਮਮ ਡਿਫਾਲਟ ਹੋ ਰਹੇ ਨੇ। ਪਰ ਜੇ ਅਕ੍ਰੋਸ ਵੀ, ਜਿਵੇਂ ਮੈਂ ਕਿਹਾ, ਤੀਹ ਪਰਸੈਂਟ ਪੈਂਤੀ ਪਰਸੈਂਟ ਵਧਿਆ ਹੋਵੇ ਤੇ ਕਿੱਥੋਂ ਲੋਕਾਂ ਨੇ ਅਫੋਰਡ ਕਰਨਾ? ਲੋਕਾਂ ਕੋਲ ਤੇ ਜੌਬਾਂ ਹੈ ਨਹੀਂ ਗੀਆਂ। ਜੇ ਜੌਬ ਨਹੀਂ ਹੈਗੀ ਤੇ ਮੇਰੇ ਕੋਲ ਪੈਸਾ ਨਹੀਂ ਹੈਗਾ, ਜੇ ਪੈਸਾ ਨਹੀਂ ਹੈਗਾ ਤੇ ਮੈਂ ਕਿਰਾਏ ਤੋਂ ਕਿੱਥੋਂ ਰਹਿ ਸਕਦਾ? ਸੋ ਇਹ ਜਦੋਂ ਸਾਰੀਆਂ ਚੀਜ਼ਾਂ ਦੀ ਕਾਕਟੇਲ ਬਣਾਈਏ ਨਾ, it's a very very
ਜੀ, ਬਟ ਕਲਸੀ ਸਾਹਿਬ, ਜਿੱਥੇ ਕੀਮਤਾਂ ਜਿਸ ਹਿਸਾਬ ਨਾਲ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ, ਪੰਜ ਲੱਖ dollar is not a small amount. ਜਿਸ ਵਿਅਕਤੀ ਨੇ ਕਿਤੇ ਗਲਤੀ ਨਾਲ ਪਿਛਲੇ ਸਾਲ ਘਰ ਖਰੀਦਿਆ ਸੀ, ਉਹ ਤਾਂ ਇੱਕ ਤਰ੍ਹਾਂ ਦਾ ਬਰਬਾਦ ਹੋ ਗਿਆ। ਇੱਥੇ ਤੁਹਾਨੂੰ ਵੀ ਪਤਾ ਹੈ ਕਿ ਪੈਸੇ ਤਾਂ ਈਜ਼ੀਲੀ ਬਣਦੇ ਨਹੀਂ ਹੈਗੇ। ਬੜੀ ਮਿਹਨਤ ਕਰਕੇ, ਕਈ ਸਾਲ ਪੈਸੇ ਬਚਾ ਕੇ ਬੰਦਾ ਡਾਊਨ ਪੇਮੈਂਟ ਕਰਦਾ, ਫਿਰ ਕਿਤੇ ਜਾ ਕੇ ਘਰ ਲੈਂਦਾ ਹੈ। So from which angle do you foresee this ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਜਿਹੜੀ ਗਿਰਾਵਟ ਹੈਗੀ ਹੈ, ਹੋਰ ਵੀ ਥੱਲੇ ਜਾ ਸਕਦੀ ਹੈ ਜਾਂ it's enough ਨਾਓ ਕਿ ਇੱਥੇ ਹੀ ਰੁਕ ਸਕਦੀ ਹੈ?
ਨਹੀਂ ਜੀ, ਹਾਲੇ ਉਹਨੇ ਬਾਟਮ ਅਪ ਨਹੀਂ ਕੀਤਾ। ਮੈਂ ਇਹ ਦੱਸਾਂ ਨੂੰ ਤੁਹਾਨੂੰ ਦੱਸਾਂ, ਹੁਣ ਦੇਖੋ, ਜਿਹੜੇ ਲੋਕਾਂ ਨੇ ਫੋਰ ਐਗਜ਼ਾਮਪਲ ਵੀਹ ਸਾਲ ਪਹਿਲਾਂ ਘਰ ਲਿਆ ਸੀ ਪੰਜ ਲੱਖ ਦਾ, ਉਹ ਤੇ ਹੋ ਗਿਆ ਡੇਢ ਪੌਣੇ ਦੋ ਮਿਲੀਅਨ ਦਾ ਔਰ ਉਹ ਡਾਊਨ ਆ ਕੇ ਮਿਲੀਅਨ ਤੇ ਆ ਗਿਆ, ਉਹ ਹਾਲੇ ਵੀ ਪ੍ਰੋਫਿਟ 'ਚ ਹੀ ਨੇ। ਪਰ ਜਿਨ੍ਹਾਂ ਲੋਕਾਂ ਨੇ ਪਿਛਲੇ ਦੋ ਸਾਲਾਂ 'ਚ ਘਰ ਲਏ ਨੇ ਡੇਢ ਮਿਲੀਅਨ, ਦੋ ਮਿਲੀਅਨ, ਤਿੰਨ ਮਿਲੀਅਨ ਦੇ, ਉਹਨਾਂ ਦੇ ਵਿੱਚ ਤੇ ਵਾਕਈ ਜਿਹੜਾ ਪੈਸਾ ਟੁੱਟਿਆ, ਉਹਨੇ ਉਹਨਾਂ ਦਾ ਲੱਕ ਭੰਨਤਾ ਹੈ। ਹੁਣ ਉਹ ਜਿਹੜਾ ਲੱਕ ਭੰਨਿਆ ਗਿਆ ਹੈ, ਉਹਨੂੰ ਕੌਣ ਠੀਕ ਕਰ ਸਕਦਾ? ਨੋਬਡੀ। ਔਰ ਹੁਣ ਇਸ ਵੇਲੇ ਪੋਜੀਸ਼ਨ ਇਹ ਹੈ ਕਿ ਜਿਹੜਾ ਅਸੀਂ ਲਾਇਆ ਸੀ, ਉਹ ਤੇ ਗਵਾ ਹੀ ਬੈਠੇ ਹਾਂ। ਹੁਣ ਤੇ ਅਸੀਂ ਇਹ ਸੋਚ ਰਹੇ ਹਾਂ ਕਿ ਜਿਹੜਾ ਮੇਰੇ ਕੋਲ ਥੋੜਾ ਬਹੁਤ ਬਚਿਆ ਹੈ, ਇਹਨੂੰ ਮੈਂ ਕਿਵੇਂ ਬਚਾਵਾਂ। ਸੋ ਇਸ ਸਿਲਸਿਲੇ 'ਚ ਆ ਕੇ ਸ- ਸਿਵਾਏ ਬੈਂਕਰਪਸੀ ਦੇ ਕੋਈ ਚਾਰਾ ਨਹੀਂ ਹੁੰਦਾ ਮਾਰਗੇਜ ਨੂੰ ਤੋੜਨ ਦਾ। ਸੋ ਇਸ ਵੇਲੇ ਸਾਰੇ ਲੋਕ ਇਹਦਾ ਸਹਾਰਾ ਲੈ ਰਹੇ ਨੇ। ਕੀ ਇਹ ਗਲਤ ਹੈ? ਨਹੀਂ, ਗਲਤ ਦੀ ਨਹੀਂ ਗੱਲ ਹੈਗੀ। ਜਦੋਂ ਮੇਰੀ ਅਫੋਰਡੇਬਿਲਟੀ ਹੈ ਨਹੀਂ, ਇਸ ਤੋਂ ਪਹਿਲਾਂ ਕਿ ਮੈਂ ਸੁਸਾਈਡਲ ਜੇ ਆਪਣੇ ਅੰਦਰ ਇਮੋਸ਼ਨਸ ਪੈਦਾ ਕਰਾਂ ਕਿ ਮੈਂ ਆਪਣੇ ਆਪ ਨੂੰ ਮੁਕਾ ਲਾਂ, ਇਹਦੇ ਨਾਲੋਂ ਬਿਹਤਰ ਹੈ ਕਿ ਆਪਣੇ ਆਪ ਨੂੰ ਸੈਟਲ ਕਰ ਲਓ।
ਜੀ, ਇਹ ਤੁਸੀਂ ਅਗੇਨ ਬੜੀ ਇੱਕ ਇੰਪੋਰਟੈਂਟ ਗੱਲ ਕਹੀ, ਕਿਉਂਕਿ ਲਫ਼ਜ਼ ਜਿਹੜਾ ਹੈ ਨਾ ਜੀ, ਇਹ ਬੜਾ ਦਿਲ ਨੂੰ ਟੁੰਬਦਾ ਹੈ, ਬੈਂਕਰਪਸੀ। ਬਟ ਇੱਥੇ ਕੀ ਤੁਹਾਡੀ ਸਲਾਹ ਹੋਏਗੀ ਲੋਕਾਂ ਨੂੰ? ਕਿਉਂਕਿ if everything is gone out of hand and but still ਆਪਣੇ ਆਪ ਨੂੰ ਜ਼ਿੰਦਾ ਰਹਾਂਗੇ ਤੇ ਕੱਲ੍ਹ ਨੂੰ ਕੁਝ ਵੀ ਕਰ ਸਕਦੇ ਹਾਂ, ਪਰ ਇਹ ਹਾਲਾਤਾਂ ਤੋਂ ਬਾਹਰ ਨਿਕਲਣ ਵਾਸਤੇ ਅਖੀਰ ਵਿੱਚ ਤੁਹਾਡਾ ਕੀ ਮੈਸੇਜ ਹੋਏਗਾ?
ਮੈਸੇਜ ਤੇ ਸਾਰਿਆਂ ਨੂੰ ਇਹ ਹੈ ਜੀ, if you are in your forties and forties, early forties ਚੋਂ, ਤੇ ਜੇ ਤੁਹਾਨੂੰ ਲੱਗਦਾ ਮੇਰੇ ਤੇ that load ਬਹੁਤ ਜ਼ਿਆਦਾ ਹੈ, ਉਹਨੂੰ ਰੀਸਟਰਕਚਰ ਕਰਨ 'ਚ ਕੋਈ ਹਰਜ ਨਹੀਂ। Leave the damn thing, ਕਿਉਂਕਿ ਤੁਹਾਡੇ ਕੋਲ ਹਲੇ ਵੀਹ, ਪੱਚੀ, ਤੀਹ ਸਾਲ ਹੈਗੇ ਕੰਮ ਕਰਨ ਨੂੰ, ਤੁਸੀਂ ਫਿਰ ਖੜੇ ਹੋ ਜਾਓਗੇ। ਕਿਉਂਕਿ ਜਿਹੜੀਆਂ ਯੰਗ ਫੈਮਲੀਜ਼ ਹੈ ਨਾ, ਉਹਨਾਂ 'ਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਜਦੋਂ ਸਾਡੇ ਕੋਲ ਨਾ ਹੋਵੇ, ਉਹਨਾਂ ਦੀਆਂ ਫੈਮਿਲੀ ਟੁੱਟਦੇ ਦੋ ਮਿੰਟ ਲੱਗਦੇ ਆ। ਦੋ ਮਿੰਟ ਦਾ ਮੇਰਾ ਮਤਲਬ, ਨਾ ਵਾਈਫ ਖੁਸ਼ ਹੈ, ਨਾ ਬੱਚੇ ਖੁਸ਼ ਹੈ, ਕੋਈ ਵੀ ਨਹੀਂ, ਤੁਹਾਡੀ ਫੈਮਿਲੀ ਟੁੱਟ ਗਈ। ਔਰ ਜਿਹੜੇ ਸਾਡੇ ਬੰਦੇ ਸੱਠ ਤੋਂ ਉੱਪਰ ਹੈ, ਉਹਨਾਂ ਨੂੰ ਤੇ ਮੈਂ ਸਟ੍ਰਿਕਟਲੀ ਤਕੀਦ ਕਰਾਂਗਾ ਕਿ ਇੱਕ ਜਿਹੜਾ ਟਰਮ ਅਸੀਂ ਰੋਜ਼ ਸੁਣਨੇ ਆ ਨਾ, home equity line of credit ਲੈ ਲਓ, ਹੋਮ, ਬਿਲਕੁਲ ਨਾ ਲਓ। ਕਿਉਂਕਿ ਅੱਜ ਜੇ ਮੇਰੇ ਘਰ ਤੇ ਤਿੰਨ ਜਾਂ ਚਾਰ ਲੱਖ ਡਾਲਰ ਪਿਆ ਹੈ ਜਿਹੜਾ ਮੇਰਾ ਹੈ, ਮੈਨੂੰ ਪੁਸ਼ ਕੀਤਾ ਜਾ ਰਿਹਾ ਹੈ ਕਿ ਤੁਹਾਨੂੰ home equity line of credit ਬਣਾ ਦਿੰਨੇ ਆ ਤੇ ਇਹਨੂੰ ਤੁਸੀਂ ਕਿਤੇ ਕੱਢ ਲਓ। ਦੇਖੋ, ਤੁਸੀਂ ਭੁੱਲ ਜਾਂਦੇ ਹੋ ਕਿ ਇਹ ਜਿਹੜਾ ਤਿੰਨ ਚਾਰ ਲੱਖ ਤੁਸੀਂ ਇੱਥੋਂ ਕੱਢਣਾ, ਇਹ ਤੁਹਾਡਾ ਪੈਸਾ ਹੈ, ਇਹਦੇ ਤੇ ਤੁਸੀਂ ਕੋਈ ਇੰਟਰਸਟ ਨਹੀਂ ਦੇ ਰਹੇ। ਪਰ ਦਾ ਮੋਮੈਂਟ ਤੁਸੀਂ ਇੱਥੋਂ ਕੱਢ ਲਿਆ ਤੇ ਤੁਹਾਡੀ ਇੱਕ ਨਵੀਂ ਕਿਸ਼ਤ ਬਣ ਜਾਣੀ ਹੈ। So please don't do that. ਇਸ ਗੱਲ ਨੂੰ ਇਹ ਨਾ ਸੋਚੋ ਕਿ ਵੀ ਸ਼ਾਇਦ ਸਾਨੂੰ ਬਾਹਰੋਂ ਪੈਸਾ ਆ ਰਿਹਾ। ਤੁਹਾਡਾ ਪੈਸਾ ਹੈ, ਤੁਸੀਂ ਉਹਨੂੰ ਆਪਣੇ ਸਿਰ ਤੇ ਕਰਜ਼ੇ ਵਾਂਗੂ ਲੈ ਕੇ ਉਹਦੀਆਂ ਕਿਸ਼ਤਾਂ ਦੇਣੀਆਂ, ਕੀ ਉਹ ਅਕਲਮੰਦੀ ਹੈ? Absolutely not. ਸੋ ਇੱਧਰ ਤੇ ਧਿਆਨ ਰੱਖੋ। ਜੇ ਤੁਸੀਂ ਆਪਣੇ ਆਪ ਨੂੰ ਰੀਸਟਰਕਚਰ ਕਰ ਸਕਦੇ ਹੋ, ਸਾਡੀ ਹੈਲਪ ਲਓ, ਭਾਵੇਂ ਕਿਸੇ ਦੀ ਹੈਲਪ ਲਓ। ਮੇਰੇ ਖਿਆਲ ਇਹਨੂੰ ਬਹੁਤਾ ਟਾਈਮ ਤੱਕ ਇਹਨੂੰ ਖੁੰਝੋ ਨਾ, ਤਾਂ ਕਿ ਜਿਹੜੇ ਦੋ ਪੈਸੇ ਤੁਹਾਡੇ ਕੋਲ ਹੈਗੇ ਆ ਉਹਨੂੰ ਵੀ ਨਾ ਲੁਟਾਵੋ ਤੇ ਬਾਅਦ ਵਿੱਚ ਖਾਲੀ ਹੱਥ ਆਪਾਂ ਕਹੀਏ।
ਰਾਈਟ, ਸੋ ਤੁਹਾਡੇ ਨਾਲ ਜੀ ਕਿਸੇ ਨੇ ਸੰਪਰਕ ਕਰਨਾ ਹੋਏ, ਕਿਸ ਟੋਲ ਫ੍ਰੀ ਨੰਬਰ ਤੇ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ?
ਸੰਪਰਕ ਕਰਨਾ ਹੋਵੇ, ਪਹਿਲੀ ਗੱਲ ਤੇ ਅਸੀਂ ਮੈਂ I would like to say ਕਿ ਅਸੀਂ ਹੁਣ ਅਸੀਂ ਮੀਡੀਆ ਪਲੇਟਫਾਰਮ ਆਪਣਾ ਸ਼ੁਰੂ ਕੀਤਾ ਹੈ। ਅਸੀਂ we are on Instagram, we are on TikTok, we are on Facebook, everywhere. ਤੁਸੀਂ ਉੱਤੇ ਲੌਗ ਔਨ ਕਰੋ। ਤੁਸੀਂ ਸਾਡੇ ਵੈਬਸਾਈਟ ਤੇ ਜਾਓ, W W W dot B S C C dot C A, ਉੱਥੋਂ ਤੁਹਾਨੂੰ ਸਾਰੇ ਲਿੰਕ ਉੱਥੋਂ ਮਿਲ ਜਾਣਗੇ, ਤੁਸੀਂ ਲੌਗ ਔਨ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਸਾਡਾ ਜਿਹੜਾ ਕੈਨੇਡਾ ਭਰ ਚ ਟੋਲ ਫ੍ਰੀ ਨੰਬਰ ਹੈ ਇੱਕ ਅੱਠ ਛੇ ਛੇ ਸੱਤ ਨੌਂ ਜ਼ੀਰੋ ਅੱਠ ਨੌਂ ਅੱਠ ਚਾਰ ਤੇ ਡਾਇਲ ਕਰੋ। ਕਿਤੇ ਵੀ ਤੁਹਾਡਾ ਕੋਈ ਪੈਸਾ ਨਹੀਂ ਲੱਗਣਾ। ਇਹ ਜ਼ਰੂਰ ਹੈ ਕਿ ਸਾਡੀ ਜਿਹੜੀ ਪਹਿਲੀ ਗੱਲਬਾਤ ਉਹ ਬਿਲਕੁਲ ਕੰਪਲੀਮੈਂਟਰੀ ਹੈ, ਫ੍ਰੀ ਆਫ ਕਾਸਟ ਹੈ, ਤਾਂ ਕਿ we can make an assessment what we can do for you. ਔਰ ਉਸ ਤੋਂ ਬਾਅਦ ਯਕੀਨ ਕਰਨਾ, this first phone call or the last phone call could change your life. ਔਰ ਉਹਦੇ ਲਈ ਅਸੀਂ ਸੌ ਪਰਸੈਂਟ ਵਚਨ ਵਚਨਬੱਧ ਆ ਤੁਹਾਡੇ ਨਾਲ ਕਿ ਜਿਹੜਾ ਤੁਹਾਡੇ ਬੈਨੀਫਿਟ ਚ ਬੈਸਟ ਹੋ ਸਕਦਾ ਹੈ, we will do it for you.
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਕੱਢ ਕੇ ਗੱਲਬਾਤ ਕਰਨ ਲਈ ਤੇ ਇਹ ਆਸ ਦੇਣ ਲਈ ਕਿ ਅਜੇ ਵੀ ਅ, ਇੱਕ ਰੇ ਆਫ ਹੋਪ ਹੈਗੀ ਏ। ਗਲਤੀਆਂ ਹੁੰਦੀਆਂ ਨੇ, ਇਨਸਾਨ ਕੋਲੋਂ ਹੀ ਹੁੰਦੀਆਂ ਨੇ, ਬਟ ਅਜੇ ਵੀ ਅਸੀਂ ਉਸ ਨੂੰ ਸੁਲਝਾ ਸਕਨੇ ਹਾਂ ਅਤੇ ਪ੍ਰੋਫੈਸ਼ਨਲ ਹੈਲਪ ਲੈ ਕੇ ਫਾਇਦਾ ਲੈ ਸਕਨੇ ਹਾਂ। Thank you very much for your time.
Thanks for having me.
Thank you. ਸੋ ਜਿਸ ਤਰ੍ਹਾਂ Arvider SIngh Kalsi ਜੀ ਨਾਲ ਗੱਲਬਾਤ ਜੋ ਹੋਈ ਹੈ ਜੀ ਕਿ ਰੀਅਲ ਅਸਟੇਟ ਦੇ ਸੰਬੰਧ ਵਿੱਚ ਜੋ ਅੱਜ ਅਸੀਂ ਵਿਸਥਾਰ ਵਿੱਚ ਗੱਲਬਾਤ ਕੀਤੀ ਹੈ, ਇਹ ਮੈਟਰ ਆਫ ਕੰਸਰਨ ਹੈ, ਕਿਉਂਕਿ ਜੇ ਕੀਮਤਾਂ ਇੰਨੀਆਂ ਜ਼ਿਆਦੀਆਂ ਘਟ ਜਾਣ ਤਾਂ ਆਫ ਕੋਰਸ ਪ੍ਰੋਬਲਮ ਹੁੰਦੀ ਹੈ। ਬਟ then again situation ਐਸੀ ਬਣੀ ਹੋਈ ਹੈ ਕਿ ਇਸ ਕੋ ਬਾਹਰ ਲੰਘਣ ਵਾਸਤੇ ਸਾਨੂੰ ਆਪ ਹੀ ਇਨੀਸ਼ੀਏਟਿਵ ਲੈਣਾ ਪਏਗਾ ਤੇ ਉਸ ਵਾਸਤੇ ਪ੍ਰੋਫੈਸ਼ਨਲ ਹੈਲਪ ਲੈਣੀ ਹੀ ਪਏਗੀ।
ਦੱਸ ਦਈਏ ਕਿ ਜੀ ਇਸ ਦਾ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਣ ਵਿੱਚ ਸਾਡੇ ਸਹਿਯੋਗੀ ਰਹੇ ਹਨ A M C insurance. ਹਰ ਕਿਸਮ ਦੀ ਇੰਸ਼ੋਰੈਂਸ ਇਹਨਾਂ ਕੋਲੋਂ ਮਿਲ ਸਕਦੀ ਹੈ। ਹਫਤੇ ਦੇ ਸੱਤੋਂ ਦਿਨ ਸਵੇਰੇ ਨੌਂ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਖੁੱਲ੍ਹੇ ਰਹਿੰਦੇ ਨੇ। ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ ਅੱਠ ਛੇ ਅੱਠ ਇਹਨਾਂ ਦਾ ਫੋਨ ਨੰਬਰ ਹੈ। ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਨੀਰਾ ਅਗਨੀਹੋਤਰੀ ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ। ਇਹ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਤੁਹਾਨੂੰ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ, ਛੇ ਜ਼ੀਰੋ ਚਾਰ ਪੰਜ ਸੱਤ ਨੌਂ ਦੋ ਦੋ ਚਾਰ ਚਾਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਨਾਲ ਹੀ ਸਾਡੇ ਅਗਲੇ ਸਹਿਯੋਗੀ ਹਨ ਸੁਖੀਬਾਤ ਮੋਟਰਸ, ਇੱਕ ਪੰਜ ਚਾਰ ਤਿੰਨ ਸੱਤ ਫਰੇਜ਼ਰ ਹਾਈਵੇ ਸਰੀ। ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਹੈ, ਟਰੱਕ ਸੈਂਟਰ ਵੀ ਹੈ। ਗੱਡੀਆਂ ਤੇ ਟਰੱਕਸ ਜੇਕਰ ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਹਜ਼ਾਰ ਇਹਨਾਂ ਦਾ ਫੋਨ ਨੰਬਰ ਹੈ, ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਹਜ਼ਾਰ। ਤੇ ਉਸ ਦੇ ਨਾਲ ਹੀ ਜੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਪੂਰੀ ਦੁਨੀਆ ਭਰ ਚੋਂ ਤੁਸੀਂ ਸਹਿਯੋਗ ਦੇ ਰਹੇ ਹੋ, ਇਸ ਪ੍ਰੋਗਰਾਮ ਨੂੰ ਤੁਸੀਂ ਦੇਖਦੇ ਹੋ, ਪਸੰਦ ਕਰਦੇ ਹੋ। ਕੋਈ ਵਿਸ਼ਾ ਹੋਏ ਜਿਸ ਦੇ ਬਾਰੇ ਤੁਸੀਂ ਸਮਝਦੇ ਹੋ ਵਿਚਾਰ ਵਟਾਂਦਰਾ ਕਰਨਾ ਲਾਜ਼ਮੀ ਬਣਦਾ ਹੈ, ਤਾਂ ਜੀ ਆਇਆਂ ਨੂੰ, ਮੇਰੇ ਨਾਲ ਸੰਪਰਕ ਕਰ ਸਕਦੇ ਹੋ WhatsApp ਦੇ ਰਾਹੀਂ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਪੰਜ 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 ਪੰਜ, six zero four six zero three seven five five five. And if you like these programs, please do subscribe to the channel so that we can get better programs for you. ਇੱਥੇ ਪ੍ਰੋਗਰਾਮ ਦੀ ਸਮਾਪਤੀ ਹੈ।